ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅੱਜ ਅਸੀਂ ਬੇਹੱਦ ਅਹਿਮ ਮੁੱਦਾ ਜੋ ਸੋਸ਼ਲ ਮੀਡੀਆ ਦੇ ਨਾਲ ਜੁੜਿਆ ਹੋਇਆ, ਜੋ ਦੁਨੀਆ ਦਾ ਪਹਿਲਾ ਕਾਨੂੰਨ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆਈ ਲੋਕ ਸਭਾ ਦੇ ਵਿੱਚ ਪਾਸ ਕੀਤਾ ਗਿਆ, ਉਹਦੇ ਉੱਤੇ ਅਸੀਂ ਚਰਚਾ ਕਰਾਂਗੇ, ਕਿਉਂਕਿ ਬੇਹੱਦ ਜ਼ਰੂਰੀ ਹੈ ਤੁਹਾਡੇ ਸਾਡੇ ਬੱਚਿਆਂ ਦੇ ਭਵਿੱਖ ਦੇ ਲਈ। ਆਸਟ੍ਰੇਲੀਆ ਨੇ ਕਿਹਾ ਕਿ ਉਹ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਦੇ ਉੱਤੇ ਪਾਬੰਦੀ ਲਗਾ ਰਹੇ ਨੇ। ਇਹਦੇ ਵਿੱਚ ਕੀ ਕੁਝ ਹੈ ਜਾਂ ਇਹਦੇ ਕੀ ਅਜਿਹੇ ਮਾੜੇ ਪ੍ਰਭਾਵ ਸੋਸ਼ਲ ਮੀਡੀਆ ਦੇ ਨੌਜਵਾਨਾਂ ਦੇ ਉੱਤੇ ਜਾਂ ਕਹਿ ਲਓ ਕਿ ਬੱਚਿਆਂ ਦੇ ਉੱਤੇ ਨੇ, ਉਹਦੇ ਉੱਤੇ ਅਸੀਂ ਗੱਲਬਾਤ ਨੂੰ ਅੱਗੇ ਵਧਾਵਾਂਗੇ। ਤੇ ਉਹਦੇ ਵਿੱਚ ਭਾਰਤ ਜਾਂ ਅਸੀਂ punjab ਦੀ ਗੱਲ ਕਰ ਲਈਏ ਕਿ ਕਿਵੇਂ ਸਰਕਾਰਾਂ ਇਹਦੇ ਉੱਤੇ ਉਸ ਫੈਸਲੇ ਨੂੰ ਆਧਾਰ ਬਣਾ ਕੇ ਅੱਗੇ ਵੱਧ ਸਕਦੀਆਂ ਕਿ ਸਾਡੇ ਇੱਧਰ ਵੀ ਜੇ ਇਹੋ ਜਿਹਾ ਕੁਝ ਹੋਵੇ, ਜਾਂ ਉਹਦੇ ਮਾੜੇ ਪ੍ਰਭਾਵਾਂ ਦੀ ਗੱਲ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਹਾਂ, ਬਹੁਤ ਧੰਨਵਾਦ ਸੁਖਵਿੰਦਰ ਜੀ, ਜਿਹੜੇ ਵੀ ਤੁਹਾਡੇ ਨਾਲ ਜੁੜੇ ਨੇ ਸਾਰਿਆਂ ਨੂੰ ਹੀ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਮਸਲਾ ਤਕਰੀਬਨ ਸਾਰਿਆਂ ਨੂੰ ਪਤਾ ਕਿ ਆਸਟ੍ਰੇਲੀਆ ਦੇ ਵਿੱਚ ਬੈਨ ਲੱਗਿਆ ਸੋਸ਼ਲ ਮੀਡੀਆ ਵਰਤਣ ਤੇ ਜਾਂ ਇੰਟਰਨੈਟ ਵਰਤਣ ਤੇ। ਮੈਂ ਚਾਹਾਂਗਾ ਕਿ ਪਹਿਲਾਂ ਥੋੜ੍ਹਾ ਜਿਹਾ ਮਸਲਾ ਵੀ ਸਮਝਾਉਂਦੇ ਜਾਇਓ ਤੇ ਨਾਲ ਇਹਦੇ ਜਿਹੜੇ ਪ੍ਰਭਾਵਾਂ ਕਿ ਕਿੰਨਾ ਕਾਰਨਾਂ ਕਰਕੇ ਉੱਥੇ ਬੰਦ ਕੀਤਾ ਗਿਆ, ਉਹ ਜ਼ਰੂਰ ਦੱਸਿਓ।
ਹਾਂ ਬਿਲਕੁਲ ਸੁਖਵਿੰਦਰ ਜੀ, ਦਰਅਸਲ ਇਹਨੂੰ ਥੋੜ੍ਹਾ ਜਿਹਾ ਆਪਾਂ ਜਦੋਂ ਵੀ ਕੋਈ ਚੀਜ਼ ਸਾਹਮਣੇ ਆਉਂਦੀ ਜੇ, ਜਿਵੇਂ ਮਿਸਾਲ ਵਜੋਂ ਅਲਟਰਾਸਾਊਂਡ ਹੀ ਸ਼ੁਰੂ ਹੋਇਆ ਸੀ ਤਾਂ ਉਹਦੇ ਕੁਛ ਪੋਜ਼ੀਟਿਵ ਕੁਛ ਨੈਗੇਟਿਵ ਜ਼ਰੂਰ ਅਸਰ ਹਰ ਚੀਜ਼ ਦੇ ਹੁੰਦੇ ਨੇ।
ਹੂੰ
ਤਾਂ ਜਿੱਥੇ ਅਲਟਰਾਸਾਊਂਡ ਨੇ ਬੇਅੰਤ ਜਾਨਾਂ ਬਚਾਈਆਂ ਕਿ ਮਾਂ ਦੇ ਢਿੱਡ ਅੰਦਰ ਅਸੀਂ ਬਿਮਾਰੀਆਂ ਲੱਭ ਕੇ ਤੇ ਉਸ ਬੱਚੇ ਦਾ ਮਾਂ ਦੇ ਢਿੱਡ ਅੰਦਰ ਹੀ ਇਲਾਜ ਆਪਰੇਸ਼ਨ ਤੱਕ ਕੀਤਾ ਜਾਣ ਲੱਗ ਪਿਆ, ਉੱਥੇ ਉਹ ਕਰੋੜਾਂ ਬੇਟੀਆਂ ਦਾ ਕਤਲ ਕਰਨ ਦਾ ਕਾਰਨ ਵੀ ਬਣ ਗਿਆ ਕਿ ਅਲਟਰਾਸਾਊਂਡ ਬੇਟੀ ਹੈ, ਚਲੋ ਜੀ ਇਹਨੂੰ ਦੇਖ ਦਿਓ। ਸੋ ਇਹ ਜਿਵੇਂ ਉੱਥੇ ਫਿਰ ਇਹ ਬੈਨ ਵੀ ਇਹਦੇ ਉੱਤੇ ਲੱਗਣਾ ਸ਼ੁਰੂ ਹੋਇਆ, ਉਹ ਸਾਰੇ ਜਾਣਦੇ ਨੇ ਚੀਜ਼ ਚੱਲੀ। ਬਿਲਕੁਲ ਉਸੇ ਤਰ੍ਹਾਂ ਸੋਸ਼ਲ ਮੀਡੀਆ ਦੇ ਜੇ ਪੋਜ਼ੀਟਿਵ ਗੱਲਾਂ ਦੇਖਾਂਗੇ ਕਿ ਅਸੀਂ ਕਈ ਚੀਜ਼ਾਂ ਨਵੀਆਂ ਲਰਨਿੰਗ ਸਕਿੱਲਸ ਹੋ ਜਾਂਦੀਆਂ, ਬਹੁਤ ਚੀਜ਼ਾਂ ਸਿੱਖ ਸਕਦੇ ਹਾਂ, ਦੂਰ ਦੁਰੇਡੇ ਬੈਠੇ ਜਿਹੜੇ ਕਦੇ ਗੁੰਮ ਚੁੱਕੇ ਦੋਸਤ ਮਿੱਤਰ ਉਹ ਵੀ ਮਿਲ ਗਏ, ਉਹ ਛੇਤੀ ਨਾਲ ਕੋਈ ਖਬਰ ਪਹੁੰਚਾ ਦੇਣੀ, ਛੇਤੀ ਕੋਈ ਸੁਨੇਹਾ ਦੇ ਦੇਣਾ, ਉਹਨਾਂ ਪੱਖੋਂ ਜਿਵੇਂ ਚੰਗਾ ਸੀ, ਜਾਂ ਬਹੁਤ ਨਵੀਆਂ ਜੋ ਕਾਢਾਂ ਨਿਕਲਦੀਆਂ ਨੇ ਉਹਨਾਂ ਬਾਰੇ ਜਾਣਕਾਰੀ, ਉਹ ਚੀਜ਼ ਇਹਦਾ ਚੰਗਾ ਪੱਖ ਸਾਨੂੰ ਦਿਸਿਆ, ਚੰਗਾ ਪਹਿਲੂ ਦਿਸਿਆ, ਜਿੱਥੇ ਸਾਰੇ ਮੁਲਕ ਇੱਕ ਗਲੋਬਲ ਵਿਲੇਜ ਹੀ ਬਣ ਗਿਆ ਕਿ ਸਾਰੇ ਇੱਕੋ ਨਾਲ ਦੇ ਨੇ, ਇੱਕ ਸਕਿੰਟ ਲੱਗਦਾ ਸਾਰੇ ਪਾਸੇ ਗੱਲ ਪਹੁੰਚਾਉਣ ਤੇ।
ਜੀ।
ਉੱਥੇ ਦੂਜੇ ਪਾਸੇ ਜਦੋਂ ਅਸੀਂ ਨੈਗੇਟਿਵ ਵਾਲੀ ਗੱਲ ਦੇਖਦੇ ਹਾਂ ਤਾਂ ਉਹ ਤਾਂ ਕੋਈ ਅੰਤ ਹੀ ਨਹੀਂ। ਮੈਂ ਕਿਉਂਕਿ ਜੇ ਭਾਰਤੀ ਖੋਜਾਂ ਤੋਂ ਸ਼ੁਰੂ ਕਰਾਂਗੀ, ਤੁਸੀਂ ਉਹ ਆਪਾਂ ਨੂੰ ਕਿਉਂਕਿ ਸਮਝਦੇ ਹਾਂ ਵੀ ਕਿੱਦਾਂ ਦੀ ਖੋਜ ਹੁੰਦੀ ਹੈ, ਪਰ ਮੈਂ ਗੱਲ ਕਰਨੀ ਚਾਹਾਂਗੀ ਪਹਿਲਾਂ ਜੋ ਯੂਕੇ ਜਾਂ ਯੂ ਐਸ ਏ 'ਚ ਖੋਜਾਂ ਹੋਈਆਂ ਉਹਨਾਂ ਦੇ ਆਧਾਰ 'ਤੇ ਥੋੜ੍ਹੀ ਜਿਹੀ ਗੱਲ ਸਮਝੀਏ ਕਿ ਹੋਇਆ ਕੀ ਹੈ।
ਹੂੰ।
ਦੇਖੋ, ਯੂ ਐਸ ਏ ਦੇ ਨੈਸ਼ਨਲ ਸਰਵੇ ਜੋ ਹੋਇਆ ਉਹਦੇ ਵਿੱਚ ਉਹਨਾਂ ਨੇ ਕਿਹਾ ਤੇਤੀ ਫੀਸਦ ਗਿਆਰਾਂ ਤੋਂ ਪੰਦਰਾਂ ਸਾਲ ਦੀਆਂ ਬੇਟੀਆਂ ਅਡਿਕਟ ਬਣ ਚੁੱਕੀਆਂ ਨੇ ਸੋਸ਼ਲ ਮੀਡੀਆ ਦੀਆਂ, ਤੇ ਲਗਭਗ ਪੰਜਾਹ ਫੀਸਦ ਤੋਂ ਵੱਧ ਜਿਹੜੇ ਟੀਨ ਏਜ ਬੱਚੇ ਸੀ, ਯਾਨੀ ਉੱਨੀ ਸਾਲ ਤੱਕ ਦੇ, ਉਹ ਆਪਣੇ ਜਿਨ੍ਹਾਂ ਚੋਂ ਖਾਸ ਤੌਰ ਤੇ ਤੇਰਾਂ ਤੋਂ ਸਤਾਰਾਂ ਸਾਲ ਦੇ ਤੇ ਉਹ ਵੀ ਬੇਟੀਆਂ, ਉਹ ਬਾਡੀ ਇਮੇਜ ਕੰਸਰਨਸ ਉਹਨਾਂ ਵਿੱਚ ਆਉਣ ਲੱਗ ਗਏ ਸਨ।
ਹੂੰ। ਹੂੰ।
ਬਾਡੀ ਇਮੇਜ ਕੰਸਰਨਸ ਯਾਨੀ ਇੱਕ ਤਰੀਕੇ ਸਮਝੋ ਕਿ ਉਹਨਾਂ ਦਾ ਇਸ ਹੱਦ ਤੱਕ ਉਹਨਾਂ ਨੇ ਆਪਣੇ ਸਰੀਰ ਬਾਬਤ ਕਿ ਅਸੀਂ ਯਾਨੀ ਪਤਲੇ ਹੋਣਾ, ਇਹ ਨਾਪ ਹੋਣਾ, ਰੰਗ ਗੋਰਾ ਹੋਣਾ, ਕੀ ਪਲਾਸਟਿਕ ਸਰਜਰੀਆਂ ਤੋਂ ਲੈ ਕੇ ਡਿਪਰੈਸ਼ਨ, ਤੇ ਉਹਨਾਂ ਨੇ ਜਿਸ ਢੰਗ ਨਾਲ ਸੁਸਾਈਡਲ ਅਟੈਕ ਤੱਕ ਉਹਨਾਂ ਨੇ ਕੋਸ਼ਿਸ਼ ਕੀਤੀ, ਇਹ ਸਾਰਾ ਕੁਝ ਜੋ ਲੱਭਿਆ ਗਿਆ ਉਹ ਉਹਦੇ ਵਿੱਚ ਇੱਕ ਡਿਸਟਰੈਸ ਕਾਲ ਦਿੱਤੀ ਗਈ ਕਿ ਭਾਈ ਇਹ ਤਾਂ ਵੇਲੇ ਸਿਰ ਸੰਭਲ ਜੀਏ, ਨਹੀਂ ਤਾਂ ਇਹ ਤਾਂ ਕੰਮ ਗੜਬੜ ਹੋਣ ਵਾਲੀ ਜੇ, ਕਿ ਇਹ ਬੱਚੇ ਸਮਝ ਸਕਦੇ ਹੋ ਤੁਸੀਂ ਪੰਜਾਹ ਫੀਸਦ ਤੋਂ ਵੱਧ ਤਾਂ ਬਹੁਤ ਭਾਰੀ ਗਿਣਤੀ ਜੇ।
ਜੀ।
ਹੁਣ ਉਹਨਾਂ ਵਿੱਚ ਉਹਨਾਂ ਦੇ ਜਿਹੜਾ ਮੇਨ ਜਿਸ ਜਿਹੜੀ ਚੀਜ਼ ਸਾਹਮਣੇ ਦਿਖੀ ਵੀ, ਜੋ ਆਪਾਂ ਸਭ ਨੇ ਖਬਰਾਂ ਵੀ ਪੜ੍ਹੀਆਂ, ਕਿ ਇਹ ਛੋਟੇ ਬੱਚੇ ਟਾਰਗੇਟ ਬਣਾਏ ਗਏ ਰਿਲੀਜੀਅਸ ਹੇਟਰਡ ਦੇ, ਕਿ ਭਾਈ ਆਹ ਧਰਮ ਦੇ ਆਧਾਰ ਤੇ ਵੀ ਨਫ਼ਰਤ ਫੈਲਾਈ ਜਾਏ ਤੇ ਇਹਨਾਂ ਬੱਚਿਆਂ ਦੇ ਮਨਾਂ ਵਿੱਚ, ਕਿਉਂਕਿ ਜਿਵੇਂ ਆਪਾਂ ਹੁਣ ਜੀ ਏ ਫੋਰ ਐਪਲ ਪੜ੍ਹਾ ਰਹੇ ਹਾਂ ਤਾਂ ਉਹਨੂੰ ਹਫ਼ਤਾ ਭਰ ਜਾਂ ਮਹੀਨਾ ਭਰ ਜਾਂ ਸਾਲ ਭਰ ਰਟਾਈ ਜਾਂਦੇ ਤੇ ਬੱਚਾ ਰੱਟ ਜਾਂਦਾ।
ਜੀ।
ਬਿਲਕੁਲ ਉਸੇ ਤਰ੍ਹਾਂ ਸਾਫ਼ ਸਲੇਟ ਵਿੱਚ ਵੀ ਆਹ ਧਰਮ ਦੇ ਨਾਲ ਨਫ਼ਰਤ ਹੈ, ਆਹ ਧਰਮ ਨਾਲ ਜ਼ਿਆਦਤੀ ਹੈ, ਇੰਝ ਬਦਲਾ ਲੈਣਾ, ਉਹ ਬੱਚੇ ਨਿੱਕੇ ਇੰਨਾ ਕੁ ਤਗੜੇ ਉਸ ਨਫ਼ਰਤ ਨੂੰ ਮਨ ਵਿੱਚ ਲੈ ਕੇ ਉੱਠੇ ਕਿ ਉਹ ਖੋਜਾਂ ਸਾਬਤ ਕਰ ਗਈਆਂ ਕਿ ਜਿਹੜੇ ਇਸ ਤਰੀਕੇ ਅਰਲੀ ਜਿਹੜੇ ਜਾ ਰਹੇ ਸਨ, ਇੱਦਾਂ ਦੇ ਨਫ਼ਰਤੀ ਗੱਲਾਂ ਦੇ ਨਾਲ ਜੁੜ ਰਹੇ ਸਨ, ਉਹ ਬਾਅਦ ਵਿੱਚ ਤੁਸੀਂ ਆਪਾਂ ਖਬਰਾਂ ਪੜ੍ਹ ਚੁੱਕੇ ਹਾਂ ਕਿ ਕਿਵੇਂ ਹਥਿਆਰ ਚੁੱਕਦੇ ਨੇ, ਜਿੱਥੇ ਮਰਜ਼ੀ ਗੋਲੀਆਂ ਚੱਲਦੀਆਂ ਨੇ, ਜਿਵੇਂ ਮਰਜ਼ੀ। ਤੇ ਜਦੋਂ ਉਹਨਾਂ ਦਾ ਪੁੱਛਿਆ ਜਾਂਦਾ ਕਹਿੰਦੇ ਜੀ ਹਾਂਜੀ ਸਾਨੂੰ ਇਹ ਦੱਸਿਆ ਗਿਆ ਸੀ, ਇੱਥੇ ਜ਼ੁਲਮ ਹੋਇਆ ਸੀ, ਇਹਦੇ ਵਿਰੁੱਧ ਆਵਾਜ਼ ਚੁੱਕਣੀ ਸੀ, ਅਸੀਂ ਗੋਲੀਆਂ ਮਾਰਤੀਆਂ। ਜਿਵੇਂ ਆਪਾਂ ਦੇਖਿਆ ਆਸਟ੍ਰੇਲੀਆ ਵਿੱਚ ਵੀ, ਨਿਊਜ਼ੀਲੈਂਡ 'ਚ, ਹਰ ਥਾਂ ਤੇ ਇਹ ਚੀਜ਼ਾਂ ਵਾਪਰਦੀਆਂ ਦਿਖੀਆਂ।
ਜੀ।
america ਵਿੱਚ ਸਕੂਲਾਂ 'ਚ ਗਏ, ਗੋਲੀਆਂ ਚਲਾਤੀਆਂ। ਇਹ ਨੋਰਮਲ ਜਿਹੀਆਂ ਚੀਜ਼ਾਂ ਜੋ ਹੇਟ ਬੇਸਡ ਕ੍ਰਾਈਮ ਵਾਧਾ ਦਿਸਿਆ, ਉਹਨਾਂ ਦੀ ਜਦੋਂ ਪਿੱਛੋਂ ਸਟੱਡੀ ਕੀਤੀ ਗਈ, ਦੇਖਿਆ ਗਿਆ ਕਿ ਉਹਨਾਂ ਨੂੰ ਛੋਟੀ ਉਮਰੇ ਨਫ਼ਰਤੀ ਇਸ ਸੋਚ ਵੱਲ ਤੋਰਿਆ ਗਿਆ ਸੀ।
ਜੀ।
ਫਿਰ ਇਹਦੇ ਚੋਂ ਭਾਰੀ ਗਿਣਤੀ ਬੇਟੀਆਂ ਤੇ ਬੇਟੇ ਦੋਵੇਂ ਸੈਕਸੁਅਲੀ ਐਕਸਪਲੋਇਟ ਕੀਤੇ ਗਏ ਕਿ ਉਹਨਾਂ ਨੂੰ ਫੇਕ ਆਈਡੀਜ਼ ਬਣਾ ਕੇ ਜਿਸ ਢੰਗ ਨਾਲ ਉਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਵੀ ਇਸ ਥਾਂ ਤੇ ਇੰਨੀ ਕਮਾਲ ਦੀਆਂ ਚੀਜ਼ਾਂ ਨੇ, ਇੱਥੇ ਆਓ, ਉਹ ਸਾਰਾ ਜਿਵੇਂ ਉਹ ਐਕਸਪਲੋਇਟ ਹੋਏ, ਉਹਦੇ ਵਿੱਚ ਇਹ ਸਪਸ਼ਟ ਕੀਤਾ ਗਿਆ ਕਿ ਹਰ ਦਸਾਂ ਚੋਂ ਛੇ ਬੇਟੀਆਂ ਨੂੰ ਇਸੇ ਸੋਸ਼ਲ ਮੀਡੀਆ ਐਪ ਰਾਹੀਂ ਸਟ੍ਰੇਂਜਰਸ ਨੇ ਉਹਨਾਂ ਨੂੰ ਅਪਰੋਚ ਕਰਕੇ ਤੇ ਉਹਨਾਂ ਨੂੰ ਇਸ ਪਾਸੇ ਵੱਲ ਨੂੰ ਤੋਰ ਦਿੱਤਾ।
ਹੂੰ।
ਬਹੁਤ ਸਾਰੇ ਬੱਚਿਆਂ ਨੂੰ ਪੋਰਨ ਭੇਜਿਆ ਗਿਆ ਕਿ ਉਸ ਪਾਸੇ ਵੱਲ ਨੂੰ ਪ੍ਰੇਰਿਤ ਹੋ ਜਾਣ, ਤੇ ਉਹ ਉਧਰੋਂ ਫਿਰ ਤੁਹਾਡੇ ਸਾਹਮਣੇ ਹੈ ਕਿ ਕਿਵੇਂ ਬੱਚਿਆਂ ਦੇ ਉੱਪਰ ਪੋਰਨ ਮੂਵੀਜ਼ ਬਣੀਆਂ। ਇਹ ਸਾਰੇ ਦੇ ਵਿੱਚ ਜਿਸ ਢੰਗ ਨਾਲ ਡਰੱਗਜ਼ ਵੱਲ ਤੋਰਿਆ ਗਿਆ, ਉਹ ਤਾਂ ਬਿਲਕੁਲ ਹੀ ਯਾਨੀ ਸਿਖਰ ਹੀ ਸੀ ਕਿ ਇਹਨਾਂ ਬੱਚਿਆਂ ਨੂੰ ਧੁਨੀਆਂ ਭੇਜੀਆਂ ਜਾਂਦੀਆਂ ਸੀ, ਯਾਨੀ ਸਾਊਂਡਸ, ਮਿਊਜ਼ਿਕ ਸਾਊਂਡਸ, ਜਿਹੜੀਆਂ ਦਿਮਾਗ ਦੇ ਉਸ ਹਿੱਸੇ ਨੂੰ ਹਿਲਾਉਂਦੀਆਂ ਨੇ ਜਿਹੜਾ ਆਦੀ ਬਣਦਾ।
ਹੂੰ
ਹੌਲੀ ਹੌਲੀ ਮਿਊਜ਼ਿਕ ਤੋਂ ਕਿਵੇਂ ਉਹਨਾਂ ਨੂੰ ਡਰੱਗਜ਼ ਵੱਲ ਤੋਰਿਆ ਗਿਆ। ਖੈਰ ਇਹ ਤਾਂ ਹੁਣ ਪਬਲਿਸ਼ਡ ਪੇਪਰ ਨੇ, ਰਿਸਰਚ ਆ ਚੁੱਕੀ। ਉਹ ਚੀਜ਼ਾਂ ਸਾਰੀਆਂ ਸਭ ਦੇ ਸਾਹਮਣੇ ਆਈਆਂ ਤੇ ਇਹਦੇ ਵਿੱਚ ਫਿਰ ਵੀ ਹੁਣ ਮੈਂ ਫੜਿਆ ਨਾ ਜਾਵਾਂ ਜਾਂ ਹੁਣ ਮੇਰਾ ਨਾਮ ਨਾ ਆ ਜਾਏ ਦੇ ਚੱਕਰ 'ਚ ਬਹੁਤ ਸਾਰੇ ਬੱਚੇ ਇਸ ਡਰ ਤੇ ਭੈ 'ਚ ਜੀਣ ਲੱਗੇ ਤੇ ਡਰੱਗਜ਼ ਲਓ ਤਾਂ ਉਨੀ ਦੇਰ ਆਰਾਮ ਰਹਿ ਜਾਏਗਾ, ਨਹੀਂ ਤਾਂ ਫਿਰ ਹੋ ਸਕਦਾ ਅਸੀਂ ਫੜੇ ਜਾਈਏ। ਸੋ ਉਹ ਸਵੀਅਰ ਡਿਪਰੈਸ਼ਨ 'ਚ ਜਾਣਾ, ਪੈਨਿਕ ਅਟੈਕਸ ਹੋਣੇ, ਉਹਨਾਂ ਨੂੰ ਹੋਸਪਿਟਲਸ ਤੱਕ ਪਹੁੰਚਣਾ, ਇਹ ਇਹ ਆਮ ਚੀਜ਼ ਦੇਖੀ ਗਈ।
ਜੀ।
ਫਿਰ ਇੱਕ ਹੋਰ ਖੋਜ ਹੋਈ ਕਿ ਯੂਕੇ ਵਿੱਚ ਉਹਨਾਂ ਨੇ ਦੇਖਿਆ ਕਿ ਜਿਹੜੇ ਟਿਕਟੋਕ ਵਰਤਦੇ ਸਨ ਬੱਚੇ, ਉਹਨਾਂ ਨੂੰ ਟਿਕ ਅਟੈਕ ਹੁੰਦਾ, ਜਿਵੇਂ ਤੁਸੀਂ ਅੱਖ ਮਾਰੀ ਜਾਣੀ, ਮੋਢਾ ਝਟਕਾਈ ਜਾਣਾ, ਸਿਰ ਮਾਰਨਾ, ਕਮਰ ਝਟਕਾ ਦੇਣਾ। ਇਹ ਅਟੈਕ ਬੱਚਿਆਂ ਦੇ ਵਿੱਚ ਬੇਅੰਤ ਭਾਰੀ ਮਾਤਰਾ 'ਚ ਹੋਸਪਿਟਲ ਪਹੁੰਚਣ ਲੱਗੇ ਕਿ ਇਸ ਤਰ੍ਹਾਂ ਆਉਣ ਲੱਗ ਗਏ ਨੇ, ਜੋ ਕਿ ਤੇਰਾਂ ਸਾਲ ਤੋਂ ਛੋਟੀ ਉਮਰ ਦੇ, ਯਾਨੀ ਗਿਆਰਾਂ ਤੋਂ ਪੰਦਰਾਂ ਸਾਲ ਦੇ ਵਿੱਚ ਵਿੱਚ ਜਿਹੜੇ ਇਹ ਦੇਖਣ ਲੱਗਿਆ ਕਿ ਇਹਨਾਂ ਵਿੱਚ ਨਾ ਸਿਰਫ ਇਹ ਟਿਕ ਅਟੈਕਸ ਬਲਕਿ ਇਹਨਾਂ ਨੂੰ ਭਾਰੀ ਮਾਤਰਾ 'ਚ ਐਂਗਜ਼ਾਇਟੀ, ਸਟ੍ਰੈਸ, ਤਣਾਅ, ਡਿਪਰੈਸ਼ਨ, ਇੱਥੋਂ ਤੱਕ ਕਿ ਉਹਨਾਂ ਦਾ ਪੜ੍ਹਾਈ ਵੱਲ ਕੰਸੰਟਰੇਸ਼ਨ ਬਿਲਕੁਲ ਹੀ ਘੱਟ ਗਈ, ਟਿਕ ਕੇ ਬਹਿ ਕੇ ਪੜ੍ਹ ਹੀ ਨਹੀਂ ਸੀ ਸਕਦੇ, ਕਿਸੇ ਚੀਜ਼ 'ਤੇ ਫੋਕਸ ਨਹੀਂ ਸੀ ਕਰ ਸਕਦੇ।
ਹੂੰ
ਉਹਨਾਂ ਦੀ ਬੌਂਡਿੰਗ ਆਪਣੇ ਮਾਪਿਆਂ ਨਾਲ ਘੱਟ ਗਈ ਕਿ ਉਹ ਮਾਪਿਆਂ ਦੀ ਪਰਵਾਹ ਹੀ ਨਹੀਂ ਸੀ ਕਰਦੇ, ਆਵਾਜ਼ ਮਾਰੋ ਸੁਣਦੇ ਨਹੀਂ ਸੀ, ਜਾਂ ਖਿੱਝ ਕੇ ਜਵਾਬ ਦੇਣਾ ਜੋ ਬਹੁਤ ਅਹਿਮ। ਤੇ ਤੁਸੀਂ ਦੇਖੋ ਗਿਣਤੀ ਤਿਹੱਤਰ ਫੀਸਦ, ਜਿਹਨੂੰ ਅਸੀਂ ਗਿਣਦੇ ਹਾਂ ਵੀ ਨੋਰਮਲ ਇਹ ਹਰ ਇੱਕ 'ਚ ਇੱਕ ਤਰੀਕੇ, ਤਿਹੱਤਰ ਬਹੁਤ ਭਾਰੀ ਮਾਤਰਾ ਕਿ ਹਰ ਬੱਚਾ ਹੀ ਛੇਤੀ ਖਿੱਝ ਜਾਣਾ, ਵੀ ਉਹਨੂੰ ਟੋਕਣਾ ਤੇ ਉਹਨੇ ਖਿੱਝ ਕੇ ਜਵਾਬ ਦੇਣਾ, ਗੁੱਸੇ ਨਾਲ ਜਵਾਬ ਦੇਣਾ, ਆਖੇ ਨਾ ਲੱਗਣਾ, ਦਰਵਾਜ਼ਾ ਠਾਹ ਮਾਰ ਦੇਣਾ, ਚੀਜ਼ ਸੁੱਟ ਦੇਣੀ। ਇਹ ਇੰਨਾ ਕੁ ਬਿਹੇਵੀਅਰ ਚੇਂਜ ਦਿਖਿਆ ਕਿ ਲਗਭਗ ਹਰ ਮਾਂ ਪਿਓ ਜਿਨ੍ਹਾਂ ਦੇ ਕੋਲ ਫੋਨ ਸੀ, ਉਹਨਾਂ ਨੇ ਆ ਕੇ ਦੱਸਣਾ ਸ਼ੁਰੂ ਕਰ ਦਿੱਤਾ ਕਿ ਇਸ ਤਰ੍ਹਾਂ ਦਾ ਬੱਚੇ ਦਾ ਬਿਹੇਵੀਅਰ ਹੈ ਵੀ ਖਾਣੇ ਤੇ ਸਾਨੂੰ ਮਜਬੂਰੀ ਤਹਿਤ ਜੇ ਨਾਲ ਨਾ ਮੋਬਾਈਲ ਦਿਖਾਓ, ਬੱਚਾ ਮੂੰਹ 'ਚ ਰੋਟੀ ਹੋਈ ਨਹੀਂ ਪਾਉਂਦਾ, ਯਾਨੀ ਇਹਨੂੰ ਅਸੀਂ ਮਾਨਸਿਕ ਰੋਗ ਗਿਣਦੇ ਹਾਂ।
ਹੂੰ ਹੂੰ
ਇਹ ਚੀਜ਼ਾਂ ਦੇ ਨਾਲ ਨਾਲ ਜਿਹੜੇ ਮੂਡ ਚੇਂਜਸ ਸਨ ਉਹ ਉਮਰ ਦੇ ਨਾਲ ਵਧਣ ਲੱਗੇ ਤੇ ਬੱਚਾ ਵਾਇਲੈਂਸ ਵੱਲ ਜਾਂ ਆਖੇ ਨਾ ਲੱਗਣਾ, ਮਾਪਿਆਂ ਤੋਂ ਦੂਰ ਹੋਣਾ, ਇਹ ਇੱਕ ਨਾਰਮਲ ਰੁਝਾਨ ਦਿਸਣ ਲੱਗਿਆ। ਮੈਂ ਤੁਹਾਨੂੰ ਖੋਜਾਂ ਦੱਸ ਰਹੀ ਹਾਂ ਸਿਰਫ।
ਜੀ।
ਫਿਰ ਇਹਦੇ ਵਿੱਚ ਜੋ ਇੱਕ ਗਿਆਰਾਂ ਸਾਲ ਤੋਂ ਛੋਟੇ ਬੱਚਿਆਂ ਉੱਪਰ ਯੂ ਐਸ ਏ 'ਚ ਜੋ ਖੋਜ ਕੀਤੀ ਗਈ, ਜੋ ਇੰਸਟਾ ਤੇ ਸਨੈਪਚੈਟ ਦੇਖ ਰਹੇ ਸਨ, ਉਹਨਾਂ 'ਚ ਉਹਨਾਂ ਨੇ ਲੱਭਿਆ ਕਿ ਸਾਈਕੈਟ੍ਰਿਕ ਇਸ਼ੂਜ਼, ਜਿਹਦੇ 'ਚ ਆਨਲਾਈਨ ਹਰਾਸਮੈਂਟ ਜਾਂ ਇਹ ਸਾਰੀਆਂ ਚੀਜ਼ਾਂ ਦੇ ਨਾਲ ਹੋਇਆ ਡਿਪਰੈਸ਼ਨ ਜਾਂ ਤਣਾਅ, ਉਹਨਾਂ ਵਿੱਚ ਕਾਫੀ ਵੱਧ, ਤੇ ਫਿਰ ਟਿਕ ਕੇ ਨਾ ਬੈਠ ਸਕਣਾ, ਔਟਿਜ਼ਮ, A D H D ਵਰਗੇ ਰੋਗ ਵੀ ਹੋਏ ਲੱਭੇ। ਜਿਸ 'ਚ ਇੱਕ ਹੋਰ ਖੋਜ ਨੇ ਕਿਹਾ ਜੀ ਔਟਿਜ਼ਮ ਜਾਂ ਏ ਡੀ ਐਚ ਡੀ ਓਨਾ ਅਸਰ ਮੀਡੀਆ ਨਾਲ ਸ਼ਾਇਦ ਨਹੀਂ ਪੈਂਦਾ, ਜੀਨ ਆਧਾਰਿਤ ਹੈ, ਕਿਸੇ ਸਟੱਡੀ ਨੇ ਕੋਈ ਹੋਰ ਕਾਰਨ ਲੱਭਿਆ, ਪਰ ਸਾਰੇ ਇਸ ਗੱਲ ਨੂੰ ਸਹਿਮਤ ਸਨ ਕਿ ਜਿਨ੍ਹਾਂ ਨੂੰ ਏ ਡੀ ਐਚ ਡੀ ਔਟਿਜ਼ਮ ਹੈ, ਟਿਕ ਕੇ ਨਹੀਂ ਬੈਠਦੇ, ਲਗਾਤਾਰ ਚੀਕਾਂ ਮਾਰੀ ਜਾਂਦੇ ਆ, ਰੋਈ ਜਾਂਦੇ ਆ, ਆਖੇ ਨਹੀਂ ਲੱਗ ਰਹੇ, ਉਹਨਾਂ ਨੂੰ ਤਾਂ ਬਿਲਕੁਲ ਜ਼ੀਰੋ ਮੋਬਾਈਲ ਕਰ ਦਿਓ, ਨੇੜੇ ਤੇੜੇ ਹੋਣਾ ਹੀ ਨਹੀਂ ਚਾਹੀਦਾ ਸੋਸ਼ਲ ਮੀਡੀਆ।
ਜੀ।
ਹੁਣ ਯੂ ਐਸ ਏ ਦੇ ਸਰਜਨ ਨੇ ਜੋ ਈਵਨ ਸਟੇਟਮੈਂਟ ਇਸ਼ੂ ਕੀਤੀ ਖੋਜਾਂ ਬਾਅਦ ਕਿ ਉਹਨਾਂ ਨੇ ਸੋਸ਼ਲ ਮੀਡੀਆ ਐਪਸ ਤੋਂ ਇਹ ਸ਼ੁਰੂ ਕੀਤਾ ਕਿ ਜਿਹੜੇ ਜਿਹੜੇ ਜੁੜੇ ਹੋਏ ਸਨ, ਜਿਹਨੇ ਉਹਨਾਂ ਨੇ ਲੱਭਿਆ ਕਿ ਚਾਲੀ ਫੀਸਦ ਅੱਠ ਤੋਂ ਬਾਰਾਂ ਸਾਲ ਦੇ ਬੱਚੇ ਸੋਸ਼ਲ ਮੀਡੀਆ ਐਪਸ ਤੇ ਸਨ ਤੇ ਪਚਾਨਵੇਂ ਫੀਸਦ ਤੇਰਾਂ ਤੋਂ ਸਤਾਰਾਂ ਸਾਲ ਦੇ ਉਹ ਵੀ ਸੋਸ਼ਲ ਮੀਡੀਆ ਐਪਸ ਤੇ ਸਨ।
ਹੂੰ
ਹੁਣ ਉਹਨਾਂ 'ਚ ਦੇਖਿਆ ਗਿਆ ਕਿ ਜਿਹੜੇ ਤਿੰਨ ਘੰਟਿਆਂ ਤੋਂ ਵੱਧ, ਚੌਵੀ ਘੰਟਿਆਂ 'ਚੋਂ ਤਿੰਨ ਘੰਟਿਆਂ ਤੋਂ ਵੱਧ ਸਮਾਂ ਸੋਸ਼ਲ ਮੀਡੀਆ ਤੇ ਬੱਚੇ ਲਾ ਰਹੇ ਸਨ, ਉਹਨਾਂ 'ਚ ਬਾਕੀਆਂ ਨਾਲੋਂ ਡਬਲ ਰਿਸਕ ਹੋ ਗਿਆ ਸੀ ਡਿਪਰੈਸ਼ਨ ਤੇ ਐਂਗਜ਼ਾਇਟੀ ਦਾ, ਜੋ ਕਿ ਅੱਗੋਂ ਜਾ ਕੇ ਉਹਨਾਂ ਨੂੰ ਛੇਤੀ ਹਥਿਆਰਾਂ ਵੱਲ ਜਾਂ ਨਿੱਕੀ ਜਿਹੀ ਗੱਲ ਵੀ ਮੈਂ ਫਸਟ ਆਉਣਾ ਸੀ ਸੈਕਿੰਡ ਆ ਗਿਆ, ਇਹ ਵੀ ਨਹੀਂ ਬਰਦਾਸ਼ਤ ਕਰਦੇ ਤੇ ਉਹ ਜਾਂ ਤਾਂ ਘਰੋਂ ਨਿਕਲ ਗਏ ਜੀ ਮੈਂ ਚਲਾ ਗਿਆ, ਮੈਂ ਸ਼ਰਾਬ ਪੀਣ ਲੱਗ ਗਿਆ, ਮੈਂ ਦੋਸਤਾਂ 'ਚ ਨਿਕਲ ਗਿਆ, ਮੈਂ ਡਰੱਗਜ਼ ਲਈਆਂ, ਜਾਂ ਮੈਂ ਤਾਂ ਹੁਣ ਪੜ੍ਹਨਾ ਹੀ ਨਹੀਂ, ਛੱਡੋ ਪਰਾਂ, ਜੇ ਮੈਂ ਸੈਕਿੰਡ ਆ ਗਿਆ ਫਿਰ ਤਾਂ ਜ਼ਿੰਦਗੀ ਖਤਮ ਹੋ ਗਈ, ਸਵੀਅਰ ਡਿਪਰੈਸ਼ਨ 'ਚ ਚਲੇ ਜਾਣਾ, ਈਵਨ ਸੁਸਾਈਡ ਅਟੈਂਪਟ ਕਰਨਾ, ਇਹ ਚੀਜ਼ਾਂ ਇੰਨੀਆਂ ਕੁ ਵੱਧ ਗਈਆਂ ਕਿ ਉਹਨਾਂ ਨੇ ਕਿਹਾ ਕਿ ਸਾਡੀ ਤਾਂ ਅਗਲੀ ਆਉਣ ਵਾਲੀ ਪੌਦ ਜੇ ਨਾ ਰੋਕਿਆ ਗਿਆ ਤਾਂ ਕ੍ਰਾਈਮ ਰੇਟ ਟ੍ਰਿਪਲ ਹੋ ਜਾਣਾ ਜੇ, ਕਿਉਂਕਿ ਇਹ ਤਾਂ ਰੋਡ ਰੇਜ ਵਿੱਚ ਸ਼ਾਮਲ ਹੋ ਗਿਆ।
ਹੂੰ
ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਬੱਚੇ ਸਪੀਡ ਚੱਕਦੇ ਨੇ, ਐਕਸੀਡੈਂਟ ਮੇਜਰ ਹੋਈ ਜਾ ਰਹੇ ਨੇ, ਮਰੀ ਜਾ ਰਹੇ ਨੇ। ਕਾਰਨ ਆਹ ਨਾਲ ਦਾ ਅੱਗੇ ਕਿਉਂ ਲੰਘ ਗਿਆ? ਜਾਂ ਅਸੀਂ ਆਪਣੇ ਆਪ ਨੂੰ, ਤੁਸੀਂ ਦੇਖੋ ਕਿੰਨੀਆਂ ਮੌਤਾਂ ਸਾਡੇ ਸਾਹਮਣੇ ਨੇ ਕਿ ਮੈਂ ਜੀ ਸੋਸ਼ਲ ਮੀਡੀਆ ਤੇ ਪਾਣਾ ਮੈਂ ਕਿਸ ਸਪੀਡ ਤੇ ਜਾ ਰਿਹਾ, ਤੇ ਅੱਗੋਂ ਦਿਖਾਉਂਦੇ ਨੇ ਵੀ ਆਹ ਲਓ ਜੀ ਸਾਰੇ ਦੇ ਸਾਰੇ ਖਤਮ ਹੋਏ ਪਏ ਨੇ।
ਹੂੰ
ਇਹ ਸਾਰਾ ਦੇਖਣ ਵਿੱਚ ਆਇਆ ਕਿ ਜਿੰਨੀ ਛੋਟੀ ਉਮਰ ਵਿੱਚ ਇਸ ਪਾਸੇ ਨੂੰ ਬੱਚੇ ਜਾਂਦੇ ਨੇ, ਉਹਨਾਂ ਉਹਨਾਂ ਦਾ ਲਵ ਵਿਦ ਸਪੀਡ ਵੱਧਦਾ, ਕਿ ਉਹ ਸਪੀਡ ਨਾਲ, ਰੇਸ ਨਾਲ ਉਹ ਜ਼ਿਆਦਾ ਪ੍ਰੇਰਿਤ ਹੁੰਦੇ ਨੇ। ਇੱਥੋਂ ਤੱਕ ਦੇਖਿਆ ਗਿਆ ਕਿ ਬੱਚੇ ਨਾਲ ਬੈਠੇ ਪੇਰੈਂਟਸ ਦੇ ਕਾਰ ਵਿੱਚ ਜਦੋਂ ਬੈਠੇ ਨੇ ਤੇ ਉਹ ਤੁਹਾਨੂੰ ਜਬਰੀ, ਪਾਪਾ ਉਸ ਤੋਂ ਅੱਗੇ ਲੰਘੋ, ਪਾਪਾ ਉਹ ਅੱਗੇ ਲੰਘ ਗਿਆ, ਕਿਵੇਂ ਲੰਘ ਗਿਆ, ਯਾਨੀ ਉਹ ਕਨਸਟੈਂਟ ਇੱਕ ਉਮਰ ਭਰ ਲਈ ਰੇਸ 'ਚ ਹੀ ਸ਼ਾਮਲ ਹੋ ਜਾਂਦੇ ਨੇ, ਉਹਨਾਂ ਨੂੰ ਰਿਲੈਕਸ ਕਰਨਾ ਆਉਂਦਾ ਹੀ ਨਹੀਂ।
ਬਿਲਕੁਲ।
ਤੁਸੀਂ ਦੇਖਦੇ ਹੋਗੇ ਕਿ ਰੋਣ ਬਹਿ ਗਿਆ, ਬੱਚੇ ਚੁੱਪ ਹੀ ਨਹੀਂ ਹੁੰਦੇ, ਜ਼ਿੱਦੀ, ਲੜਾਕੇ। ਇਹ ਚੀਜ਼ਾਂ ਦੀ ਜੋ ਕਨਵਰਸ਼ਨ ਦਿਖੀ ਤਾਂ ਇਹ ਸਾਰੇ ਪਾਸੇ ਰੌਲਾ ਪਾਇਆ ਗਿਆ ਕਿ ਜੇ ਆਪਾਂ ਨਾ ਵੇਲੇ ਸਿਰ ਸਾਂਭਿਆ ਤਾਂ ਇਹ ਨਾ ਸਿਰਫ ਇੱਕ ਮਾਨਸਿਕ ਪੱਖੋਂ ਬਲਕਿ ਸਰੀਰਕ ਪੱਖੋਂ, ਤੁਸੀਂ ਦੇਖੇ ਹੋਗੇ ਸਿੱਧੇ ਬੈਠਣਾ ਹੀ ਭੁੱਲ ਚੁੱਕੇ ਨੇ ਬੱਚੇ, ਟੇਢੇ ਲਟਕੇ ਉਹਦੇ ਵਿੱਚ ਮੋਬਾਈਲ, ਕਦੇ ਗਰਦਨ ਟੇਢੀ, ਫਿਰ ਉਹਦੇ ਨਾਲੋਂ ਨਾਲ ਬੈਠੇ ਖਾਈ ਜਾਣਾ, ਆਊਟਡੋਰ ਐਕਸਰਸਾਈਜ਼ਿਸ ਨਹੀਂ ਨੇ, ਸੋ ਮੋਟਾਪਾ, ਜਿੱਥੇ ਸਾਨੂੰ ਡਾਇਬਟੀਜ਼, ਹਾਈਪਰਟੈਂਸ਼ਨ ਛੋਟੇ ਬੱਚਿਆਂ 'ਚ ਹੋਣ ਲੱਗ ਗਈ, ਉੱਥੇ ਹੀ ਇਹਨਾਂ ਦੇ ਛੋਟੀ ਉਮਰੇ ਹਾਰਟ ਅਟੈਕ ਤੱਕ ਦਾ ਖਤਰਾ ਵਧਣ ਲੱਗ ਗਿਆ।
ਹੂੰ
ਸੋ ਇਹ ਸਾਰੀਆਂ ਚੀਜ਼ਾਂ ਦੇ ਨਾ ਸਿਰਫ ਮੈਂਟਲ ਹੈਲਥ ਬਲਕਿ ਫਿਜ਼ੀਕਲ ਹੈਲਥ, ਤੇ ਫਿਰ ਉੱਤੋਂ ਇਹਨਾਂ ਦਾ ਜਿਹੜਾ ਪੋਰਨੋਗ੍ਰਾਫੀ ਵੱਲ, ਜਿਹੜਾ ਵਾਇਲੈਂਸ ਵੱਲ, ਜਿਹੜਾ ਹੇਟਰੇਡ ਵੱਲ, ਇਹ ਚੀਜ਼ਾਂ ਨੇ ਨਾਸ ਮਾਰ ਦਿੱਤਾ, ਜਿਹਨੂੰ ਕਿ ਅਸੀਂ ਡਾਕਟਰੀ ਭਾਸ਼ਾ ਵਿੱਚ ਤਾਂ ਅਸੀਂ ਨਾ ਜੋ ਤਬਦੀਲੀਆਂ ਰੋਜ਼ ਦੇਖ ਰਹੇ ਹਾਂ ਉਹਦੇ ਹਿਸਾਬ ਨਾਲ ਵੀ ਅਸੀਂ ਆਉਣ ਵਾਲੀ ਪੌਦ ਨੂੰ ਇੱਕ ਖਤਰਨਾਕ ਮੰਜ਼ਰ ਵੱਲ ਤੋਰ ਰਹੇ ਹਾਂ ਕਿ ਇਹ ਬੱਚੇ ਅੱਗੋਂ ਜਿਨ੍ਹਾਂ ਵਿੱਚ ਪੇਸ਼ੈਂਸ ਵਰਗੀ ਚੀਜ਼ ਹੈ ਹੀ ਨਹੀਂ, ਕਾਲਾਪਨ ਉਹਨਾਂ ਦੀ ਹੱਡੀ ਰਚਿਆ, ਇਹ ਕੀ ਬਣਾ ਰਹੇ ਹਾਂ ਅਸੀਂ? ਕਿਉਂਕਿ ਜਿੰਨੇ ਉਹਨਾਂ ਨੇ ਸੀਰੀਅਲ ਰੇਪਿਸਟ, ਸੀਰੀਅਲ ਕਿਲਰਸ ਜਿਹੜੇ ਵੀ ਲੱਭੇ ਗਏ, ਉਹ ਸਾਰੇ ਮਨ ਵਿੱਚ ਇਹੋ ਜਿਹੇ ਗੁੱਸੇ ਪਾਲ ਕੇ ਬੈਠੇ ਸਨ, ਕਿਉਂਕਿ ਨਿੱਕੇ ਬੱਚੇ ਨੂੰ ਅਸੀਂ ਵਾਇਲੈਂਸ ਸਿਖਾਉਂਦੇ ਹਾਂ। ਤੁਸੀਂ ਦੇਖੋ ਇਹਨਾਂ ਦੇ ਈਵਨ ਜਿਹੜੇ ਤੁਸੀਂ ਕਾਰਟੂਨਸ ਵੀ ਦੇਖਦੇ ਹੋ, ਗੋਲੀਆਂ ਚੱਲ ਰਹੀਆਂ ਨੇ, ਉਹ ਬੱਚੇ ਨੇ ਯਾਨੀ ਉਹੀ ਦੇਖਣਾ ਕਿ ਮੈਂ ਹਰ ਚੀਜ਼ ਵਿੱਚ, ਜਾਂ ਕੋਈ ਜੇ ਹਾਸੇ ਠੱਠੇ ਵਾਲੇ ਪ੍ਰੋਗਰਾਮ ਵਿੱਚ ਵੀ ਉਹਨੇ ਪੰਚ ਮਾਰਿਆ ਜੀ, ਉਹਨੇ ਡੇਗਿਆ। ਸੋ ਸਾਡੇ ਬੱਚੇ ਟੋਟਲ ਪਿਓਰ ਵਾਇਲੈਂਸ ਵੱਲ ਤੁਰੇ ਜਾਂਦੇ ਨੇ।
ਹੂੰ
ਉਹ ਚੀਜ਼ ਹੈ ਜਿਹੜੀ ਸਾਨੂੰ, ਤੇ ਫਿਰ ਨਫ਼ਰਤ ਜਿਵੇਂ ਤੁਹਾਨੂੰ ਮੈਂ ਦੱਸਿਆ ਉਹ ਤਾਂ ਬਹੁਤ ਹੀ ਖਤਰਨਾਕ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਮਨ ਵਿੱਚ ਉਸਾਰੂ ਸੋਚ ਨਾ ਲੈ ਕੇ ਤੇ ਅਸੀਂ ਇਸ ਸੋਚ ਨਾਲ ਵੱਡੀ ਕਰ ਰਹੇ ਹਾਂ ਕਿ ਉਹਨੇ ਇੱਕ ਧਰਮ ਪ੍ਰਤੀ ਜਾਂ ਇੱਕ ਯਾਨੀ ਫਿਰਕੇ ਪ੍ਰਤੀ ਜਾਂ ਊਚ ਨੀਚ ਦੇ ਹਿਸਾਬ ਨਾਲ ਅਸੀਂ ਇੰਨਾ ਕੁ ਉਹਦੇ ਮਨ ਵਿੱਚ ਕੌੜ ਭਰ ਦਈਏ ਕਿ ਉਹ ਕਦੇ ਨੋਰਮਲ ਹੋ ਹੀ ਨਾ ਸਕੇ। ਉਹ ਚੀਜ਼ ਸੱਚਮੁੱਚ ਦਿਲ ਕੰਬਾਊ ਹੈ।
ਹੂੰ ਮੈਮ, ਜਿੱਥੋਂ ਤੱਕ ਸਵਾਲ ਹੁਣ ਇਹ ਆ ਕਿ ਸੋਸ਼ਲ ਮੀਡੀਆ ਜਾਂ ਮੋਬਾਈਲਾਂ ਤੋਂ ਲਾ ਲਓ ਕਿ ਬੱਚਿਆਂ ਨੂੰ ਦੂਰ ਰੱਖਣ ਦੀ, ਉਹਨਾਂ ਨੇ ਚਲੋ ਕਿਹਾ ਕਿ ਸੋਲਾਂ ਸਾਲ ਤੱਕ ਦੇ ਬੱਚੇ ਟਿਕਟੋਕ ਵਗੈਰਾ, ਸਨੈਪਚੈਟ ਜਾਂ ਜਿੰਨੀਆਂ ਵੀ ਸੋਸ਼ਲ ਮੀਡੀਆ ਦੇ ਉੱਤੇ ਐਪਸ ਨੇ, ਉਹਨਾਂ ਦੇ ਬਾਰੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਉੱਤੇ ਬੈਨ ਲਗਾਉਣ ਦੀ ਗੱਲ ਕੀਤੀ ਗਈ। ਬਹੁਤ ਮੋਟਾ ਜੁਰਮਾਨਾ ਵੀ ਕਿਹਾ, ਸ਼ਾਇਦ ਤਿੰਨ ਮਿਲੀਅਨ, ਤਿੰਨ ਕਰੋੜ ਜਿਹੜਾ ਇੱਦਾਂ ਡਾਲਰਾਂ ਦੀ ਕੋਈ ਗੱਲ ਉਹਦੇ ਵਿੱਚ ਕੀਤੀ ਗਈ ਆ, ਤਿੰਨ ਮਿਲੀਅਨ ਦੇ ਕਰੀਬ ਦਾ, ਜੇ ਭਾਰਤੀ ਪੈਸੇ ਦੇ ਮੁਤਾਬਕ ਲਾਈਏ ਤਾਂ ਉਹ ਕਰੋੜਾਂ 'ਚ ਜਾਂਦਾ, ਤੇ ਜੁਰਮਾਨਾ ਉਹਨਾਂ ਨੇ ਕਿਹਾ ਕਿ ਲਗਾਇਆ ਜਾਏਗਾ ਜੇ ਇਸ ਤਰ੍ਹਾਂ ਕੋਈ ਫੜਿਆ ਜਾਂਦਾ। ਹੁਣ ਗੱਲ ਇਹ ਹੈ ਕਿ
ਜੀ। ਪੰਜਾਹ ਮਿਲੀਅਨ ਆਸਟ੍ਰੇਲੀਅਨ ਉਹਨਾਂ ਨੇ ਡਾਲਰ ਕਹੇ, ਜੋ ਕਿ ਲਗਭਗ ਤਿੰਨ ਕਰੋੜ ਦੇ ਕਰੀਬ ਇੰਡੀਅਨ ਰੁਪਏ ਬਣ ਜਾਂਦੇ ਨੇ।
ਜੀ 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 ਹੁਣ ਗੱਲ ਇਹ ਹੈ ਕਿ ਜਦੋਂ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ, ਕਰੋਨਾ ਦੇ ਦੌਰ ਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਧੜੱਲੇ ਦੇ ਨਾਲ ਵਰਕ ਫਰੋਮ ਹੋਮ ਜਾਂ ਬੱਚਿਆਂ ਨੂੰ ਘਰੋਂ ਪੜ੍ਹਾਈ ਦੇ ਨਾਂ ਦੇ ਉੱਤੇ, ਅੱਜ ਵੀ ਮੈਂ ਕੁਝ ਬੱਚਿਆਂ ਦੇ ਮਾਪਿਆਂ ਨੂੰ ਮਿਲਿਆ, ਉਹ ਵੀ ਦੱਸ ਰਹੇ ਸੀਗੇ ਸਾਨੂੰ ਤਾਂ ਹੁਣ ਵੀ WhatsApp ਦੇ ਉੱਤੇ ਇਹਨਾਂ ਦਾ ਮੈਸੇਜ ਵਗੈਰਾ, ਸਿਲੇਬਸ ਵਗੈਰਾ, ਛੁੱਟੀ, ਇਹ ਵੋ ਸਾਰਾ ਕੁਝ, ਫਿਰ ਬੱਚੇ ਵੀ ਉਹਦੇ ਵਿੱਚ ਇੰਟਰਸਟ ਰੱਖਦੇ ਨੇ, ਉਹਦੇ ਤੋਂ ਹੀ ਪੜ੍ਹਾਉਣਾ ਪੈਂਦਾ, ਉਹਦੇ 'ਤੇ ਹੀ ਕਈ ਵਾਰੀ ਔਨਲਾਈਨ ਕਲਾਸਾਂ ਲੱਗਦੀਆਂ।
ਜੀ।
ਇਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਕਿਉਂਕਿ ਇੱਕ ਪਾਸੇ ਤਾਂ ਇਹ ਹੁੰਦਾ ਨਾ ਕਿ ਅਸੀਂ ਇੱਕ ਮਾਡਰਨ ਐਰਾ ਦੇ ਵਿੱਚ ਰਹਿ ਰਹੇ ਹਾਂ, ਮਾਡਰਨ ਯੁੱਗ ਵਿੱਚ ਰਹਿ ਰਹੇ ਹਾਂ, ਅਸੀਂ ਵਿਕਾਸ ਦੀ ਗੱਲ ਕਰਨੀ ਹੈ, ਅਸੀਂ ਅਗਾਂਹ ਵਧੂ ਗੱਲ ਕਰਨੀ ਹੈ, ਬਾਕੀ ਮੁਲਕਾਂ ਦੇ ਵਿੱਚ ਇਹ ਗੱਲ ਕਿਉਂ ਨਹੀਂ ਹੋ ਰਹੀ, ਸਿਰਫ ਆਸਟ੍ਰੇਲੀਆ ਹੀ ਕਿਉਂ ਕਰ ਰਿਹਾ? ਜਾਂ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਣ ਦੇ ਨਾਲ ਉਹਨਾਂ ਦਾ ਜਿਹੜਾ ਮਤਲਬ ਕਿ ਅੱਜ ਦੇ ਯੁੱਗ ਦੇ ਹਾਣੀ ਹੋਣ ਦੇ ਬਾਰੇ ਵਾਲੀਆਂ ਗੱਲਾਂ ਹੁੰਦੀਆਂ ਕਿ ਕਿਵੇਂ ਹਾਣੀ ਹੋਣਗੇ, ਕਿਵੇਂ ਉਹਨਾਂ ਨੂੰ ਪਤਾ ਲੱਗੇਗਾ, ਇਹਦੇ ਬਾਰੇ ਤੁਹਾਡਾ ਕੀ ਮੰਨਣਾ?
ਦੇਖੋ, ਜਿਹੜੇ ਵਿਕਸਿਤ ਮੁਲਕਾਂ ਦੀ ਆਪਾਂ ਗੱਲ ਕਰਦੇ ਹਾਂ ਜੀ, ਉੱਥੇ ਤਾਂ ਹਾਲੇ ਤੱਕ ਅਬੋਰਸ਼ਨ ਤੱਕ ਦੀ ਵੀ ਲਾਅ ਆਪਾਂ ਕਹੀਏ ਤਾਂ ਉਹ ਵੀ ਨਹੀਂ ਅਜੇ ਤਾਂ ਹੱਕ ਮਿਲ ਰਿਹਾ ਸੀ। ਅਜੇ ਤਾਂ ਉਹਦਾ ਵੀ ਚੱਲਦਾ ਪਿਆ ਟੰਟਾ ਉਹਨਾਂ ਦਾ, ਕਿ ਉਹ ਤਾਂ ਇੱਕ ਪਾਸੇ ਗੱਲ ਕਰਦੇ ਨੇ ਕਿ ਅਸੀਂ ਜੀ ਸੰਪੂਰਨ ਆਜ਼ਾਦੀ ਦੇ ਰਹੇ ਹਾਂ, ਦੂਜੇ ਪਾਸੇ ਅੰਦਰ ਖਾਤੇ ਤੁਹਾਨੂੰ ਵੀ ਪਤਾ ਕਿ VOTING ਦੇ ਹੱਕ ਤਾਂ ਬ੍ਰਿਟੇਨ ਨੂੰ ਸਾਡੇ ਤੋਂ ਯਾਨੀ ਬਹੁਤ ਕਈ ਸਾਲਾਂ ਬਾਅਦ ਮਿਲੇ। ਸੋ ਅੰਦਰ ਖਾਤੇ ਉਹ ਅਜੇ ਵੀ ਇੱਕ ਤਰੀਕੇ ਐਂਟੀ ਫੀਮੇਲ, ਅਜੇ ਉਹਨਾਂ ਦੀ ਸੋਚ ਬਦਲੀ ਨਹੀਂ ਗਈ, ਉਹ ਅਜੇ ਵੀ ਕਿਸੇ ਬਹੁਤ ਪੁਰਾਤਨ ਸੋਚ ਨਾਲ ਅਜੇ ਵੀ ਜੁੜੇ ਨੇ। ਬਾਹਰੀ ਦਿੱਖ ਤੋਂ ਭਾਵੇਂ ਤੁਹਾਨੂੰ ਜਾਪੇ ਵੀ ਉਹ ਜੀ ਕੱਪੜੇ ਲਾਹ ਰਹੀਆਂ ਨੇ, ਫਲਾਣਾ ਕਰ ਰਹੀਆਂ ਨੇ, ਉਹ ਆਜ਼ਾਦੀ ਨਹੀਂ ਹੈ, ਪਰ ਅੰਦਰ ਖਾਤੇ ਜਦੋਂ ਅਸਲ ਮਨੁੱਖੀ ਹੱਕਾਂ ਦੀ ਗੱਲ ਆਉਂਦੀ ਹੈ, ਅਜੇ ਉਹ ਓਨੇ ਅਗਾਂਹ ਵਧੂ ਹੋਏ ਨਹੀਂ। ਤੁਹਾਡੇ ਸਾਹਮਣੇ ਹੈ ਕਿ ਅਬੋਰਸ਼ਨ ਲਾਜ਼ ਵੀ ਅਜੇ ਤਾਂ ਉਹਨਾਂ ਦੇ ਯਾਨੀ ਉਸ ਪੱਖੋਂ ਵੀ ਅਜੇ ਵੀ ਉਹ ਔਰਤ ਨੂੰ ਇਜਾਜ਼ਤ ਨਹੀਂ ਦਿੰਦੇ। ਮੈਂ ਥੋੜ੍ਹੀ ਜਿਹੀ ਭਾਰਤ ਦੀ ਇਸ ਕਾਰਨ ਗੱਲ ਕਰਨਾ ਚਾਹੁੰਦੀ ਹਾਂ ਕਿ ਇੱਥੇ ਟਿਕਟੋਕ ਟੋਟਲ ਬੈਨ ਹੋਇਆ, ਜੋ ਸਾਨੂੰ ਅਸਰਦਾਰ ਦੇਖਿਆ ਕਿ ਵਾਕਈ ਇਹ ਹੋ ਚੁੱਕਾ।
ਹੂੰ
ਬਿਲਕੁਲ ਉਸੇ ਤਰ੍ਹਾਂ ਭਾਰਤ ਵਿੱਚ ਜੇ ਅਸੀਂ ਵਾਕਈ ਅਗਲੀ ਪੁਸ਼ਤ ਨਰੋਈ ਚਾਹੁੰਦੇ ਹਾਂ ਤਾਂ ਪੰਜਵੀਂ ਜਮਾਤ ਤੱਕ ਔਨਲਾਈਨ ਕੰਮ ਨੂੰ ਟੋਟਲ ਬੈਨ ਹੀ ਕਰਨਾ ਪਏਗਾ, ਤੇ ਫਿਰ ਸਕੂਲਾਂ ਨੂੰ ਇਹ ਸਖਤ ਹਦਾਇਤ ਹੋਣੀ ਚਾਹੀਦੀ ਹੈ ਕਿ ਭਈ ਔਨਲਾਈਨ ਤਾਂ ਕੰਮ ਤੁਸੀਂ ਦੇਣਾ ਹੀ ਨਹੀਂ, ਤੇ ਬੱਚੇ ਨੂੰ ਆਊਟਡੋਰ ਐਕਟੀਵਿਟੀਜ਼ 'ਚ ਲਾਓ, ਪੇਰੈਂਟਸ ਨੂੰ ਨਾਲ ਸਮਝਾਓ ਕਿ ਜੇ ਇਹ ਬੱਚਾ ਤੁਹਾਡਾ ਇਸ ਤਰ੍ਹਾਂ ਕਰੇਗਾ ਤਾਂ ਉਹ ਤੁਹਾਡਾ ਇੱਦਾਂ ਮਾਨਸਿਕ ਰੋਗੀ ਬਣ ਸਕਦਾ, ਪਰ ਉਹਦੇ ਲਈ ਬੱਚੇ ਨੂੰ ਇੱਕ ਅਲਟਰਨੇਟਿਵ ਦੇਣਾ ਦੇਣ ਦੀ ਲੋੜ ਹੈ ਕਿ ਬੱਚੇ ਘਰੋਂ ਤੁਸੀਂ ਇੰਨੀਆਂ ਪੰਜ ਡਰਾਇੰਗਸ ਕਰਕੇ ਲਿਆਉਣੀਆਂ, ਯਾਨੀ ਅਸੀਂ ਸਟ੍ਰੈਸ ਪੜ੍ਹਾਈ ਦਾ ਨਹੀਂ ਦੇ ਰਹੇ, ਯਾਨੀ ਤੁਸੀਂ ਆਹ ਚੀਜ਼ ਪ੍ਰੋਜੈਕਟਸ ਬੱਚੇ ਨੇ ਬਣਾ ਕੇ ਲਿਆਉਣੇ ਆ ਜੀ, ਰੋਜ਼ ਦਾ ਇੱਕ ਪ੍ਰੋਜੈਕਟ ਬਣਾਓ ਜਿੱਥੇ ਬੱਚਾ ਮਾਪਿਆਂ ਨੂੰ ਵੀ ਨਾਲ ਲਾਊ, ਆਓ ਜੀ ਬੈਠੋ ਮੇਰੇ ਨਾਲ ਇਹ ਤਿਆਰ ਕਰੋ, ਮੇਰਾ ਸਭ ਤੋਂ ਬੈਸਟ ਹੋਣਾ ਚਾਹੀਦਾ। ਉਹ ਆਟੋਮੈਟਿਕਲੀ ਉਸ ਚੀਜ਼ ਤੋਂ ਪਰਾਂ ਜਾਏਗਾ। ਕਿਉਂਕਿ ਸਾਨੂੰ ਪਹਿਲੀ ਜਮਾਤ ਦੇ ਬੱਚੇ ਨੂੰ ਕੋਈ ਇਹੋ ਜਿਹੀ ਮਾਰੋ ਮਾਰ ਨਹੀਂ ਹੋਈ ਕਿ ਜੇ ਪੰਜ ਦਿਨ ਉਹ ਨਹੀਂ ਪੜ੍ਹੇਗਾ ਤਾਂ ਔਨਲਾਈਨ ਕੰਮ ਜੀ ਅੱਜ ਠੰਡ ਬੜੀ ਹੈ ਤਾਂ ਔਨਲਾਈਨ ਜ਼ਰੂਰ ਜਾਣਾ, ਇਹੋ ਜਿਹੀ ਕਿਤੇ ਵੀ ਕੋਈ ਚੀਜ਼ ਨਹੀਂ ਹੁੰਦੀ। ਜਦੋਂ ਇਹ ਨਹੀਂ ਸੀ ਔਨਲਾਈਨ ਕਿ ਬੱਚੇ ਨੋਬਲ ਪ੍ਰਾਈਜ਼ ਨਹੀਂ ਸੀ ਵੱਡੇ ਹੋ ਕੇ ਲੈਂਦੇ, ਸਭ ਕੁਛ ਹੁੰਦਾ ਸੀ। ਪਰ ਕਿਉਂ ਅਸੀਂ ਇੰਨਾ ਸਟ੍ਰੈਸ ਪੜ੍ਹਾਈ ਦਾ ਦੇ ਰਹੇ ਹਾਂ ਕਿ ਪਹਿਲੀ ਜਮਾਤ ਦੇ ਬੱਚੇ ਨੂੰ ਤਿੰਨ ਦਿਨ ਵੀ ਆਰਾਮ ਨਹੀਂ ਦੇ ਸਕਦੇ ਅਸੀਂ ਵੀ ਭਾਈ ਠੰਡ ਹੈ ਤਿੰਨ ਦਿਨ ਆਰਾਮ ਕਰ ਲਏਗਾ ਬੱਚਾ। ਉਹਦੀ ਜਗ੍ਹਾ 'ਤੇ ਅਸੀਂ ਇਸ ਤਰੀਕੇ ਦੇ ਕੰਮ ਦਿੱਤੇ ਹੋਣ ਕਿ ਬਈ ਆਹ ਜਦੋਂ ਨਹੀਂ ਹੈ ਤੁਸੀਂ ਇਸ ਤਰ੍ਹਾਂ ਦੇ ਕੰਮ ਕਰਾ ਕੇ ਉਹਨੂੰ ਭੇਜੋ, ਸੋ that ਉਹ ਸੋਸ਼ਲ ਮੀਡੀਆ ਤੋਂ ਪਰਾਂ ਹੋ ਕੇ ਆਪਣੇ ਬਾਹਰ ਗੇਮ ਵੀ ਖੇਡ ਕੇ ਆਵੇ, ਬਾਹਰ ਆਪਣੀ ਇਹੋ ਜਿਹੀ ਚੀਜ਼ਾਂ ਜਿਹੜੀਆਂ ਕ੍ਰੀਏਟੀਵਿਟੀ ਵੀ ਆਪਣੀ ਜਾਰੀ ਰੱਖੇ। ਲਓ ਜੀ ਬੱਚੇ ਨੇ ਕਵਿਤਾ ਲਿਖ ਕੇ ਲਿਆਉਣੀ ਹੈ, ਬੱਚਾ ਆਟੋਮੈਟਿਕਲੀ ਉਸ ਪਾਸੇ ਨੂੰ ਧਿਆਨ ਕਰੇਗਾ ਵੀ ਹਾਂ ਮੈਂ ਕੁਛ ਕੰਸਟਰਕਟਿਵ ਕਰਾਂ। ਸੋ ਉਹ ਉਹਨੂੰ ਕਹੋ ਜੀ ਆਹ ਬਾਰਾਂ ਤਰ੍ਹਾਂ ਦੇ ਤੁਸੀਂ ਇਹ ਜਿਹੜੇ ਫੁੱਲ ਡਰਾਅ ਕਰਕੇ ਲਿਆਉਣੇ ਨੇ, ਉਹ ਬੱਚੇ ਨੇ ਆਟੋਮੈਟਿਕਲੀ ਉਸ ਪਾਸਿਓਂ ਪਰੇ ਹੋਣਾ ਹੀ ਹੋਣਾ। ਸੋ ਇਹ ਤਰੀਕੇ ਹੁੰਦੇ ਨੇ, ਢੰਗ ਹੁੰਦਾ। ਲਓ ਜੀ ਬੱਚੇ ਤੁਸੀਂ ਅੱਜ ਆਹ ਸਬਜ਼ੀ ਬਣਾਉਣੀ ਸਿੱਖ ਕੇ ਆਇਓ, ਇਹ ਬਣਾਓ ਦੇਖੋ ਤੁਹਾਡੇ ਹੱਥ ਦੀ ਕੀ ਬਣੀ ਹੈ। ਉਹ ਚੀਜ਼ ਇੰਨੀ ਕੁ ਕ੍ਰੀਏਟਿਵ ਹੋਏਗੀ ਬੱਚੇ ਲਈ ਕਿ ਉਹ ਸੋਸ਼ਲ ਮੀਡੀਆ ਉਨੀ ਦੇਰ ਛੱਡੇਗਾ ਕਿ ਮੈਂ ਬੈਸਟ ਚੀਜ਼ ਬਣਾ ਕੇ ਲਿਜਾਣੀ ਹੈ, ਮਾਪੇ ਵੀ ਨਾਲ ਲੱਗਣਗੇ।
ਹੂੰ
ਸੋ ਇਹ ਚੀਜ਼ਾਂ ਜੇ ਸਾਡੇ ਤੁਹਾਡੇ ਰਾਹੀਂ, ਸੁਖਵਿੰਦਰ ਜੀ ਮੈਂ ਬੜੀ ਬੇਨਤੀ ਕਰ ਸਕਦੀ ਹਾਂ ਤੁਹਾਡੇ ਰਾਹੀਂ, ਕਿਉਂਕਿ ਇਹਦੇ 'ਚ ਤੁਹਾਡੇ ਜਾਂ ਮੇਰੇ ਨਹੀਂ, ਸਾਡੇ ਸਾਰਿਆਂ ਦੇ ਬੱਚਿਆਂ ਦਾ ਭਵਿੱਖ ਇਹਦੇ ਨਾਲ ਜੁੜਿਆ। ਕੋਈ ਨਹੀਂ ਚਾਹੇਗਾ ਕਿ ਉਹਦੇ ਬੱਚਾ ਜਿਹੜਾ ਹੈ ਉਹ ਸੈਕਸੁਅਲੀ ਐਕਸਪਲੋਇਟ ਹੋਏ ਜਾਂ ਮਾਨਸਿਕ ਰੋਗੀ ਬਣੇ ਜਾਂ ਉਹਨੂੰ ਇਹੋ ਜਿਹੀਆਂ ਬਿਮਾਰੀਆਂ ਛੋਟੀ ਉਮਰੇ ਲੱਗ ਜਾਣ ਕਿ ਜਿਹੜੀਆਂ ਲਾ ਇਲਾਜ ਨੇ। ਆਪਾਂ ਸਾਰਿਆਂ ਦਾ ਭਵਿੱਖ ਹੈ। ਸੋ ਜੇ ਤੁਹਾਡੇ ਰਾਹੀਂ ਕੋਈ ਸਾਡਾ ਹੀ ਪੋਲੀਟੀਸ਼ਨ ਸੁਣਦਾ ਹੋਵੇ, ਕਿਤੇ ਉਹਦੇ ਕਿਸੇ ਖਾਨੇ 'ਚ ਗੱਲ ਪੈ ਜਾਵੇ ਕਿ ਭਾਈ ਪੰਜਵੀਂ ਤੋਂ ਹੇਠਾਂ ਦੇ ਬੱਚਿਆਂ ਲਈ ਸਟ੍ਰਿਕਟਲੀ ਔਨਲਾਈਨ ਬੰਦ ਕੀਤਾ ਜਾਂਦਾ, ਤਾਂ ਕਿ ਉਹਦਾ ਆਟੋਮੈਟਿਕਲੀ ਤੁਸੀਂ ਦੇਖੋਗੇ ਉਹਦਾ ਜਿਹੜਾ ਸੋਸ਼ਲ ਮੀਡੀਆ 'ਤੇ ਟਾਈਮ ਹੈ ਉਹ ਘਟੇਗਾ। ਸਗੋਂ ਹੋਰ ਚੀਜ਼ਾਂ ਵੱਲ ਜੇ ਆਪਾਂ ਲਾਈਏ ਤਾਂ ਫਿਰ ਮੇਰਾ ਖਿਆਲ ਹੈ ਆਪਾਂ ਵਾਕਈ ਬਹੁਤ ਕੁਛ ਇਹ ਤਬਦੀਲੀ ਲਿਆਵਾਂਗੇ।
ਹੂੰ ਜੇ ਅਸੀਂ ਇਹਨੂੰ punjab ਦੇ ਪੱਧਰ ਤੇ ਸਾਡੇ, ਕਿਉਂਕਿ ਇੱਥੇ ਵੀ ਹੁੰਦਾ ਨਾ ਕਿ ਇੱਕ ਹੋੜ ਲੱਗੀ ਹੋਈ ਹੈ ਕਿ ਬੱਚਿਆਂ ਨੂੰ ਵੱਡੇ ਤੋਂ ਵੱਡੇ ਸਕੂਲ ਵਿੱਚ ਵਧੀਆ ਤੋਂ ਵਧੀਆ ਪੜ੍ਹਾਈ ਦਈਏ ਜਾਂ ਸਿੱਖਿਆ ਦੇਣ ਵਾਲੇ ਪਾਸੇ ਤੋਰੀਏ। ਸਰਕਾਰਾਂ ਤੋਂ ਉਮੀਦ ਹੁੰਦੀ ਹੈ ਜਿਹੜੇ ਸਿੱਖਿਆ ਮਾਡਲ ਦੇ ਉੱਤੇ ਚੱਲ ਰਹੇ ਨੇ ਕਿ ਅਸੀਂ punjab ਨੂੰ ਇਸ ਪਾਸੇ ਵੱਲ ਨੂੰ ਤੋਰਨਾ, ਤਾਂ ਉੱਥੇ ਕੀ ਤੁਸੀਂ ਮੰਨਦੇ ਹੋ ਕਿ ਭਾਰਤ ਦੇ ਅੰਦਰ ਜਾਂ punjab ਦੇ ਅੰਦਰ ਇਹਨਾਂ ਚੀਜ਼ਾਂ ਉੱਤੇ ਬੈਨ ਲੱਗਣਾ ਚਾਹੀਦਾ, ਜਾਂ ਇਹਦਾ ਬਦਲ ਕੀ ਸੋਚਦੇ ਹੋ ਤੁਸੀਂ? ਜੇ ਸੋਸ਼ਲ ਮੀਡੀਆ ਤੋਂ ਸੋਲਾਂ ਸਾਲ ਤੱਕ ਬੱਚੇ ਵਿਰਵੇ ਰਹਿਣਗੇ ਤਾਂ ਉਹਦਾ ਬਦਲ ਕੀ ਹੈ ਕਿ ਉਹਨਾਂ ਨੂੰ ਕਿਵੇਂ ਕਿਸ ਢੰਗ ਦੀ ਪੜ੍ਹਾਈ ਦਿੱਤੀ ਜਾ ਸਕਦੀ ਹੈ ਜਾਂ ਕਿਸ ਢੰਗ ਦੇ ਲੈਕਚਰ ਐਡ ਕੀਤੇ ਜਾ ਸਕਦੇ ਨੇ, ਜਾਂ ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਕਿ ਕਈ ਬੱਚੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਨੇਮ ਫੇਮ ਕਮਾ ਰਹੇ ਨੇ। ਅੱਜ ਕੱਲ੍ਹ ਮਾਂ ਪਿਓ ਨੂੰ ਇਹ ਹੁੰਦਾ ਕਿ ਸਾਡੇ ਬੱਚੇ ਦਾ ਨੇਮ ਫੇਮ ਹੋਵੇ, ਉਹ ਵੀ ਇੱਕ ਸਟਾਰ ਬਣੇ, ਉਹ ਵੀ ਇੱਕ ਬਹੁਤ ਵੱਡਾ ਮਤਲਬ ਕਿ ਆਪਣੀ ਲਾਈਨ ਦੇ ਵਿੱਚ ਕੋਈ ਪ੍ਰਾਪਤੀ ਕਰਕੇ ਵਿਖਾਵੇ। ਉਹਦੇ ਬਾਰੇ ਫਿਰ ਤੁਹਾਡਾ ਕੀ ਮੰਨਣਾ? ਕਿਉਂਕਿ ਮਾਪਿਆਂ ਨੇ ਤਾਂ ਇਹ ਕਹਿਣਾ ਕਿ ਜੀ ਬੱਚਾ ਸਾਡਾ ਮੋਬਾਈਲ ਵਰਤਦਾ, ਮੋਬਾਈਲ ਵਰਤ ਕੇ ਅੱਜ ਇੱਥੇ ਤੱਕ ਪਹੁੰਚ ਗਿਆ। ਕਈ ਕਹਿ ਦਿੰਦੇ ਨੇ, ਯੂਟਿਊਬ ਤੇ ਵੀਡੀਓਜ਼ ਪਈਆਂ ਹੁੰਦੀਆਂ ਕਿ ਦੇਖੋ ਜੀ ਬੱਚੇ ਸਾਡੇ ਨੇ ਇੱਥੋਂ ਮੋਬਾਈਲ ਤੋਂ ਆਹ ਚੀਜ਼ ਸਿੱਖੀ, ਇੱਥੋਂ ਅੱਜ ਇਹ ਬੰਦਾ ਸੋਫਟਵੇਅਰ ਇੰਜੀਨੀਅਰ ਬਣ ਗਿਆ ਜਾਂ ਆਹ ਬਣ ਗਿਆ ਜਾਂ ਜੋ ਵੀ ਕੰਮ ਕਰਨ ਉਹ ਲੱਗ ਗਿਆ।
ਦੇਖੋ ਸੁਖਵਿੰਦਰ ਜੀ, ਦੋ ਤਿੰਨ ਚੀਜ਼ਾਂ ਅਹਿਮ ਨੇ। ਜਿਹੜਾ ਬਚਪਨ 'ਚ ਬਹੁਤ ਛੋਟੀ ਉਮਰੇ ਜਿਹੜਾ ਦਿਮਾਗ, ਜੇ ਮੈਂ ਤੈਨੂੰ ਪੰਜਵੀਂ ਜਮਾਤ ਤੱਕ ਐਕਚੁਅਲੀ ਇਹ ਗੱਲ ਕਰ ਰਹੀ ਹਾਂ, ਜਿਹੜਾ ਸਾਡੇ ਬੈਨ ਦੀ ਗੱਲ ਕਰ ਰਹੀ ਹਾਂ। ਆਪਾਂ ਜੇ ਸੋਚਦੇ ਹਾਂ ਵੀ ਸਾਡੇ ਬੱਚੇ ਐਕਸਟਰਾ ਆਰਡੀਨਰੀ ਪੜ੍ਹ ਰਹੇ ਨੇ, ਜ਼ਰਾ ਉਂਗਲਾਂ 'ਤੇ ਗਿਣ ਲਓ ਕਿੰਨੇ ਕੁ ਨੋਬਲ ਪ੍ਰਾਈਜ਼ ਲੈ ਸਕੇ। ਸਾਡਾ ਟੀਚਿੰਗ ਸਿਸਟਮ ਹੀ ਉਹਦੇ 'ਚ ਵਿਗਾੜ ਜੇ, ਜਿਹਦੇ ਵਿੱਚ ਅਸੀਂ ਰੱਟੂ ਤੋਤੇ ਬਣਾਉਣਾ ਚਾਹੁੰਦੇ ਹਾਂ। ਵਰਡ ਟੂ ਵਰਡ ਸੇਮ ਲਿਖੋਗੇ ਤਾਂ ਹੰਡਰਡ ਪਰਸੈਂਟ ਆਊਗਾ, ਨਹੀਂ ਤਾਂ ਨੜਿਨਵੇਂ ਪੁਆਇੰਟ ਨੌ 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 ਰਹਿ ਜਾਏਗਾ।
ਹੂੰ
ਅਸੀਂ ਤਾਂ ਬੱਚਿਆਂ ਨੂੰ ਇੱਕ ਰੇਸ 'ਚ ਸ਼ਾਮਲ ਕਰ ਰਹੇ ਹਾਂ ਕਿ ਖਬਰਦਾਰ ਆਪਣੇ ਦਿਮਾਗ ਦਾ ਤੂੰ ਉਹ ਹਿੱਸਾ ਜਿਹੜਾ ਖੋਜ ਦੇ ਵੱਲ ਪ੍ਰੇਰਿਤ ਹੋਵੇ ਤੇਰਾ ਕਿਤੇ ਸ਼ੁਰੂ ਹੋ ਸਕੇ। ਬਿਲਕੁਲ ਇਹੋ ਜਿਹਾ ਨਹੀਂ ਕਰਦੇ ਅਸੀਂ, ਤਾਂ ਉਹਨੂੰ ਬਿਲਕੁਲ ਧੱਕ ਦਿੰਦੇ ਹਾਂ ਇੱਕ ਰੇਸ ਦੇ ਵਿੱਚ, ਜਿਸ ਕਾਰਨ ਇਹ ਸਾਡੇ ਬੱਚੇ ਢੇਰਾਂ ਦੇ ਢੇਰ ਜਿਨ੍ਹਾਂ ਦੀ ਟੈਂਡੈਂਸੀ ਟੁਵਰਡਸ ਡਿਪਰੈਸ਼ਨ, ਉਹ ਵਧੀਆ ਰਿਸ਼ਤੇ ਨਹੀਂ ਬਣਾ ਸਕਦੇ। ਜਿਸ ਹਾਲ ਵਿੱਚ ਸਾਡੇ ਬੱਚੇ ਜਾ ਰਹੇ ਨੇ, ਸਟ੍ਰੈਸ ਦੇ ਨਾਲ ਹੁੰਦੀਆਂ ਮੌਤਾਂ ਥ੍ਰੀ ਟਾਈਮਜ਼ ਹੋ ਗਈਆਂ ਨੇ। ਯਾਨੀ ਅਸੀਂ ਇੱਕ ਬੱਚੇ ਨੂੰ ਰੱਟੂ ਤੋਤਾ ਬਣਾ ਲਿਆ। ਕੌਣ ਪੁੱਛਦਾ ਜੇ ਤੁਹਾਡੇ ਮੇਰੇ 'ਚ ਵੀ ਨੜਿਨਵੇਂ ਪੁਆਇੰਟ ਨੌ ਨੰਬਰ ਆਏ ਸੀ ਕਿ ਨੜਿਨਵੇਂ ਪੁਆਇੰਟ ਅੱਠ, ਇਹਨਾਂ ਦਾ ਕੋਈ ਮਾਇਨਾ ਨਹੀਂ ਅੱਗੋਂ ਜ਼ਿੰਦਗੀ 'ਚ।
ਹੂੰ
ਤੇ ਜਿਹੜੇ ਸਕੂਲ ਡਰੋਪ ਆਊਟਸ ਨੇ, ਕਿ ਉਹਨਾਂ ਨੂੰ ਤੁਸੀਂ ਐਲਨ ਮਸਕ ਜਾਂ ਹੋਰ ਜਿਨ੍ਹਾਂ ਨੂੰ ਤੁਹਾਨੂੰ ਦਿਖ ਰਿਹਾ ਸਾਹਮਣੇ ਕਿ ਜਿਨ੍ਹਾਂ ਦੀ ਆਪਣੀ ਸੋਚ ਵੱਖ ਵਿਕਸਿਤ ਜੋ ਕਰ ਸਕੇ, ਆਪਣੇ ਅੰਦਰਲੀ ਪ੍ਰਤਿਭਾ ਉਘਾੜ ਸਕੇ, ਉਹ ਕਿਤੇ ਹੀ ਵੱਧ ਲੱਗ ਗਏ। ਅੱਜ ਦੇ ਦਿਨ ਜੇ ਮੈਂ ਜਮਾਤ ਆਪਣੀ 'ਚ ਝਾਤ ਮਾਰਾਂ ਕਿ ਮੇਰਾ ਜੀ ਜਿਹੜਾ ਬੈਚ ਜੋ ਐਮ ਬੀ ਬੀ ਐਸ 'ਚ ਦਾਖਲ ਹੋਇਆ ਸੀ, ਉਹਨਾਂ 'ਚੋਂ ਸਾਨੂੰ ਅਸੀਂ ਜਦੋਂ ਕਦੇ ਅੱਜ ਕੱਲ੍ਹ ਹੱਸਦੇ ਹਾਂ, ਗੱਲ ਕਰਦੇ ਹਾਂ ਜਦੋਂ, ਕਿ ਭਾਈ ਤੁਹਾਡੇ 'ਚੋਂ ਕਿਸੇ ਨੇ ਪੁੱਛਿਆ ਕਦੇ ਅੱਜ ਤੱਕ ਮਰੀਜ਼ ਨੇ ਆ ਕੇ ਵੀ ਤੇਰੇ ਕਿੰਨੇ ਸੀ, ਅਠਾਨਵੇਂ ਪੁਆਇੰਟ ਛੇ ਸੀ ਕਿ ਅਠਾਨਵੇਂ ਪੁਆਇੰਟ ਸੱਤ ਫੀਸਦ ਸੀ? ਇਹ ਚੀਜ਼ਾਂ ਕਦੇ ਵੀ ਜ਼ਿੰਦਗੀ 'ਚ ਮਾਇਨਾ ਨਹੀਂ ਰੱਖਦੀਆਂ। ਜੇ ਫਰਜ਼ ਕਰੋ ਕੋਈ ਵਧੀਆ ਆਰਟਿਸਟ ਹੈ, ਉਹਨੂੰ ਧੱਕੇ ਨਾਲ ਡਾਕਟਰੀ ਕਰਾਓਗੇ ਤਾਂ ਉਹਦਾ ਅੰਦਰਲਾ ਆਰਟ ਜਿਹੜੀ ਮਰ ਜਾਏਗੀ, ਉਹ ਕੁਛ ਵੀ ਨਹੀਂ ਬਣ ਸਕੇਗਾ। ਸਿਰਫ ਇੱਕ ਪੈਸੇ ਕਮਾਉਣ ਦਾ ਸਾਧਨ ਬਣਾ ਦਿੱਤਾ ਅਸੀਂ ਆਪਣੀ ਜਿਹੜੀ ਪੜ੍ਹਨ ਵਾਲੀਆਂ ਸੰਸਥਾਵਾਂ ਨੂੰ। ਇਹਦੇ ਵਿੱਚੋਂ ਕਿਤੇ ਵੀ ਅਸੀਂ ਵੱਖ ਕੋਈ, ਤੁਸੀਂ ਸਕੂਲਾਂ 'ਚ ਦੇਖੋ ਨਿਕਲ ਕੇ, ਤੁਹਾਨੂੰ ਦਿਸਦਾ ਕਿਤੇ ਵੀ ਇਹੋ ਜਿਹੀ ਚੀਜ਼ ਲਿਖੀ ਹੋਏ, ਸਾਡਾ ਬੱਚਾ ਜੀ ਆਹ ਇੰਟਰਨੈਸ਼ਨਲ ਆਰਚਰੀ 'ਚ ਫਸਟ ਆ ਗਿਆ, ਸਾਡਾ ਬੱਚਾ ਜੀ ਸਵਿਮਿੰਗ 'ਚ ਫਸਟ ਆ ਗਿਆ? ਤੁਹਾਨੂੰ ਇੱਕੋ ਹੀ ਲੇਬਲ ਵੱਡੇ ਵੱਡੇ ਦਿਸਣਗੇ, ਸਾਡੇ ਇੰਨੇ ਹੰਡਰਡ ਪਰਸੈਂਟ ਆ ਗਏ, ਇੰਨੇ ਨੜਿਨਵੇਂ ਪੁਆਇੰਟ ਨੌ ਪਰਸੈਂਟ ਆ ਗਏ। ਅਸੀਂ ਦੇਖ ਹੀ ਰਹੇ ਹਾਂ ਬੱਚਿਆਂ ਨੂੰ, ਉਹਨਾਂ ਦੀ ਅੱਗੋਂ ਕ੍ਰੀਏਟੀਵਿਟੀ ਤਾਂ ਅਸੀਂ ਖਤਮ ਕਰ ਦਿੱਤੀ।
ਸਿਰਫ ਇੰਨੇ ਪਰਸੈਂਟ ਨੰਬਰ ਲਾ ਕੇ ਜਿਨ੍ਹਾਂ ਦੀ ਅਗਲੀ ਜ਼ਿੰਦਗੀ ਵਿੱਚ ਜ਼ੀਰੋ ਮਾਇਨਾ ਜੇ, ਕਿਸੇ ਨੇ ਝਾਕਣਾ ਵੀ ਨਹੀਂ ਕਿੰਨੇ ਫੀਸਦ ਹੈ, ਇਹ ਸਰਟੀਫਿਕੇਟ ਪੁੱਛੇ ਵੀ ਨਹੀਂ ਜਾਣੇ।
ਹੂੰ
ਤਾਂ ਫਿਰ ਉਹ ਆਪਾਂ ਜੋ ਅਸਲ ਜ਼ਿੰਦਗੀ ਬੱਚੇ ਨੇ, ਫਰਜ਼ ਕਰੋ ਹੁਣ ਤੁਹਾਡਾ ਬੇਟਾ ਜਿਸਨੇ ਬਣਨਾ ਵਧੀਆ ਫੋਟੋਗ੍ਰਾਫਰ ਹੈ, ਤੁਸੀਂ ਕਹੋ ਜੀ ਫਿਜ਼ਿਕਸ ਵਿੱਚ ਇੰਨੇ ਨਹੀਂ ਨੰਬਰ ਆਏ, ਇਹਦੀਆਂ ਟਿਊਸ਼ਨਾਂ ਲਾ ਲਾ ਕੇ ਉਹਦਾ ਬੇੜਾ ਗਰਕ ਕਰ ਦਿਓ, ਬਾਕੀ ਦਾ ਟਾਈਮ ਤੂੰ ਆ ਔਨਲਾਈਨ ਬੈਠ ਕੇ ਇਹਦੇ ਚੋਂ ਪੜ੍ਹੀ ਜਾ, ਤਾਂ ਉਹ ਬੱਚੇ ਦਾ ਵਿਕਾਸ ਹੋ ਹੀ ਨਹੀਂ ਸਕਦਾ। ਅਸੀਂ ਤਾਂ ਪ੍ਰਤਿਭਾ ਮਾਰਦੇ ਹਾਂ, ਉਘਾੜਦੇ ਨਹੀਂ। ਤੁਸੀਂ ਬਾਹਰਲੇ ਮੁਲਕਾਂ 'ਚ ਦੇਖੋ ਕਿ ਜੇ ਕਿਸੇ ਨੂੰ ਲੱਕੜ ਦੇ ਕੰਮ 'ਚ ਇੰਟਰਸਟ ਹੈ, ਉਹ ਛੇਵੀਂ ਜਮਾਤ 'ਚ ਹੀ ਦੇਖ ਲੈਂਦੇ ਨੇ, ਹਾਂਜੀ ਇਹਦਾ ਉੱਧਰ ਇੰਟਰਸਟ ਬਣ ਰਿਹਾ, ਇਹਨੂੰ ਇਸੇ ਪਾਸੇ ਨੂੰ ਹੀ ਵਧਾਓ। ਇਹ ਨਹੀਂ ਸਟ੍ਰੈਸ ਦਿੰਦੇ ਕਿ ਇੰਨੇ ਪਰਸੈਂਟ ਹੀ ਲਿਆ ਕੇ ਸਾਡੇ ਸਕੂਲ ਦਾ ਨਾਮ ਹੋਣਾ ਚਾਹੀਦਾ, ਸਾਡੇ ਕਾਲਜ ਦਾ ਨਾਮ ਹੋਣਾ ਚਾਹੀਦਾ। ਅਸੀਂ ਤਾਂ ਪੁੱਠੇ ਪਾਸੇ ਨੂੰ ਤੁਰ ਪਏ ਹਾਂ। ਇਹੀ ਕਾਰਨ ਜੇ ਦਿਨੋਂ ਦਿਨ ਵੱਧਦਾ ਤਣਾਅ, ਦਿਨੋਂ ਦਿਨ ਵੱਧਦੇ ਰੋਡ ਐਕਸੀਡੈਂਟ, ਦਿਨੋਂ ਦਿਨ ਤੁਸੀਂ ਦੇਖ ਰਹੇ ਹੋ ਖੁਦਕੁਸ਼ੀਆਂ, ਇਹ ਸਭ ਨਤੀਜਾ ਨੇ ਉਸੇ ਦੀਆਂ ਕਿ ਜਿਹੜਾ ਬੱਚੇ ਆਪਣੇ ਸਕੂਲ ਵੱਲੋਂ ਜਾਂ ਮਾਪਿਆਂ ਵੱਲੋਂ ਪਾਏ ਪ੍ਰੈਸ਼ਰ ਨੂੰ ਨਹੀਂ ਬਰਦਾਸ਼ਤ ਕਰ ਰਹੇ, ਤਾਂ ਹੀ ਇਹ ਰੀਜ਼ਨ ਹੋ ਰਿਹਾ। ਕਿਉਂਕਿ ਸਾਡੀ ਸੋਚ ਆ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਵਕੀਲ ਬਣਨਾ ਤੇ ਪੈਸੇ ਇੰਨੇ ਕਮਾਣੇ, ਬਸ ਅਸੀਂ ਇਹ ਏਮ ਦੇਤਾ, ਤਾਂ ਹੀ ਸਾਡੇ ਇਹ ਵਿਗਾੜ ਪੈਦਾ ਹੋ ਰਿਹਾ ਕਿ ਔਨਲਾਈਨ ਸਿਰਫ ਪੜ੍ਹੀ ਜਾਓ, ਪੜ੍ਹੀ ਜਾਓ, ਪੜ੍ਹੀ ਜਾਓ। ਇਹ ਨਹੀਂ ਹੈ ਸੋਲਿਊਸ਼ਨ ਕਿਤੇ ਵੀ। ਪਰ ਜੇ ਹੁਣ ਸਾਡਾ ਬੱਚਾ ਇਹ ਔਨਲਾਈਨ ਵਿੱਚੋਂ, ਮੈਨੂੰ ਆਪ ਹੀ ਦੱਸੋ ਕਿ ਕੋਈ ਸੈਕਸ਼ੂਅਲੀ ਐਕਸਪਲੋਇਟ ਹੋ ਗਿਆ, ਕੋਈ ਡਰੱਗਸ ਵੱਲ ਪੈ ਗਿਆ, ਕੀ ਮਿਲਣਾ ਜੇ ਉਹਦੇ ਵਿੱਚੋਂ? ਸੋ ਬੈਟਰ ਹੈ ਕਿ ਪੰਜਵੀਂ ਜਮਾਤ ਤੱਕ ਦਾ, ਤੁਸੀਂ ਆਪ ਸੋਚੋ ਪਹਿਲੀ ਜਮਾਤ ਦਾ ਬੱਚਾ ਜੇ ਪੰਜ ਦਿਨ ਨਹੀਂ ਪੜ੍ਹੇਗਾ ਤਾਂ ਕੀ ਘੱਟ ਜਾਣਾ ਉਹਦਾ। ਸੋ ਕੋਸ਼ਿਸ਼ ਕਰੀਏ ਕਿ ਘੱਟੋ ਘੱਟ ਪੰਜਵੀਂ ਜਮਾਤ ਤੱਕ ਅਸੀਂ ਬੱਚੇ ਨੂੰ ਇੰਨਾ ਵਾਧੂ ਸਟ੍ਰੈਸ ਦੇਣ ਦੀ ਥਾਂ ਤੇ ਉਹਨੂੰ ਸਗੋਂ ਆਪਾਂ ਫਿਜ਼ੀਕਲੀ ਸਟਰੋਂਗ ਕਰੀਏ, ਮੈਂਟਲੀ ਸਟਰੋਂਗ ਕਰੀਏ, ਤਾਂ ਕਿ ਜ਼ਿੰਦਗੀ ਦੀਆਂ ਔਕੜਾਂ ਥਪੇੜੇ ਜੋ ਆਉਣੇ ਨੇ ਉਹਨਾਂ ਨੂੰ ਜਰ ਸਕੇ। ਤੇ ਫਿਰ ਉਹਦੇ ਕੋਲ ਇੰਨਾ ਕੁ ਸਟੇਬਲ ਮਾਈਂਡ ਹੋਊਗਾ ਛੇਵੀਂ ਤੋਂ ਬਾਅਦ ਵੀ ਜੇ ਔਨਲਾਈਨ ਉਹ ਵੇਖੇਗਾ ਵੀ ਤਾਂ ਉਹਨੂੰ ਪਤਾ ਹੋਏਗਾ ਕਿਹੜੀ ਮੇਰੇ ਫਾਇਦੇਮੰਦ ਤੇ ਕਿਹੜੀ ਨੁਕਸਾਨਦੇਹ ਆ, ਉਹ ਇੰਨੀ ਕੁ ਸਮਝ ਉਹਨੂੰ ਹੋ ਜਾਂਦੀ ਹੈ। ਸੋ ਬੈਟਰ ਹੈ ਆਪਾਂ ਆਪਣੇ ਬੱਚੇ ਉਸ ਥਾਂ ਤੱਕ, ਜੇ ਤੁਹਾਨੂੰ ਲੱਗਦਾ ਕਿ ਜਦੋਂ ਇਹ ਆਉਂਦੇ ਨਹੀਂ ਸੀ, ਇਹ ਐਪਸ ਨਹੀਂ ਸੀ ਜਾਂ ਮੀਡੀਆ ਨਹੀਂ ਸੀ, ਤਾਂ ਕੀ ਲੋਕ ਨੋਬਲ ਪ੍ਰਾਈਜ਼ ਨਹੀਂ ਸੀ ਲੈਂਦੇ? ਤਾਂ ਕੀ ਉਦੋਂ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਨਹੀਂ ਸੀ ਬਣਦੇ?
ਹੂੰ
ਕੀ ਉਦੋਂ ਚੋਟੀ ਦੇ ਡਾਕਟਰ ਬਣਨੇ ਬੰਦ ਹੋ ਚੁੱਕੇ ਸਨ? ਇਹ ਸਾਰੇ ਉਦੋਂ ਵੀ ਸਨ। ਪਰ ਗੱਲ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਨਿਰਭਰ ਅਜਿਹਾ ਬਣਾ ਦਿੱਤਾ ਕਿ ਅੱਜ ਬੱਚੇ ਨੂੰ ਪਹਾੜੇ ਵੀ ਪੁੱਛੋਗੇ ਨਾ, ਉਹ ਕਹੇਗਾ ਮੈਂ ਨਹੀਂ ਇਹ ਟੋਟਲ ਕਰ ਸਕਦਾ, ਮੈਂ ਤਾਂ ਉਹਦੇ ਤੇ ਜਾਊਂਗਾ। ਯਾਨੀ ਅਸੀਂ ਆਪਣੇ ਦਿਮਾਗ ਦੀ ਸਮਰੱਥਾ ਘਟਾ ਰਹੇ ਹਾਂ ਬਜਾਏ ਵਧਾਉਣ ਦੇ।
ਜੀ, ਉਮੀਦ ਕਰਦੇ ਹਾਂ ਕਿ ਮਾਪੇ ਤੇ ਉਹਨਾਂ ਦੇ ਬੱਚੇ, ਕਿਉਂਕਿ ਹਾਲੇ ਆਸਟ੍ਰੇਲੀਆ 'ਚ ਇਹ ਕਾਨੂੰਨ ਸਿਰਫ ਪਾਸ ਹੋਇਆ ਜਾਂ ਉੱਥੇ ਲਿਆਂਦਾ ਗਿਆ, ਉਹ ਜ਼ਰੂਰ ਇਹਦੇ ਤੋਂ ਸਿੱਖਿਆ ਲੈਣਗੇ ਜਿਹੜੇ ਸਾਡੇ ਖਾਸ ਕਰ ਪੰਜਾਬੀ ਮਾਪੇ ਨੇ। ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਜੀ, ਬਹੁਤ ਮਿਹਰਬਾਨੀ। ਜਿੰਨੇ ਵੀ ਸੁਣ ਰਹੇ ਨੇ, ਮੇਰੀ ਅਰਜ਼ੋਈ ਹੈ ਕਿ ਤੁਸੀਂ ਆਪ ਬੱਚੇ ਦੇ ਲਈ ਮਾਪੇ ਹੀ ਖੜੇ ਹੋਣ ਸਕੂਲਾਂ ਵਿੱਚ, ਸਟ੍ਰਿਕਟਲੀ ਕਹਿਣ ਕਿ ਸਾਨੂੰ ਪੰਜਵੀਂ ਜਮਾਤ ਤੱਕ ਔਨਲਾਈਨ ਵਾਲਾ ਸਿਸਟਮ ਬੰਦ ਕਰੋ, ਤੇ ਜਾਂ ਕੋਈ ਤੁਹਾਡੇ ਰਾਹੀਂ ਜੇ ਕੋਈ ਸਿਆਣਾ ਪੋਲੀਟੀਸ਼ਨ ਉੱਪਰ ਇਹ ਸੁਨੇਹਾ ਅੱਗੇ ਤੋਰ ਸਕੇ, ਮੈਨੂੰ ਲੱਗਦਾ ਅਸੀਂ punjab ਵਿੱਚ ਇੱਕ ਨਵੀਂ ਤਰ੍ਹਾਂ ਦੀ ਤਰਥੱਲੀ ਜ਼ਰੂਰ ਸ਼ੁਰੂ ਕਰ ਸਕਾਂਗੇ। ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।